ਤੇ ਨਾਲ ਕਹਿੰਦੇ ਭਿੰਦਾ ਪਵਾਰ ਆਇਆ ਹੋਇਆ, ਚਰਚਾ ਦੇ ਵਿੱਚ ਨੇ, ਚੜਤਾ ਚੜਾਈ ਹੈ ਕਹਿੰਦੇ, ਦੁਨੀਆ ਕਹਿੰਦੇ ਐਵੇਂ ਨਹੀਂ ਫੋਲੋ ਕਰਦੀ।
ਮਨਪ੍ਰੀਤ ਨੇ ਜ਼ਿੰਮਾ ਸਾਂਭਿਆ ਹੋਇਆ ਤੇ ਮਨਪ੍ਰੀਤ, one two three roll.
ਤਾਂ ਬਿਲਕੁਲ ਸਫ਼ਰ ਦੇ ਪੰਨਿਆਂ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਫਰ ਦੇ ਪੰਨੇ।
ਪੰਨੇ।
ਮੈਡਮ, ਰੇਸ਼ਾ ਖੜ ਕਰੀਏ ਤੁਹਾਡੀ।
ਨਹੀਂ, ਮੈਨੂੰ ਰੇਸ਼ਾ ਹੋਈ ਨਹੀਂ। ਮੈਨੂੰ ਰੇ- ਤੇ ਅੱਜ ਸਾਡੇ ਨਾਲ ਮਿੱਠਾ ਪੁਰੀਆ ਪੂਰਾ ਗਰੁੱਪ ਹੈਗਾ, ਗੱਪਸ਼ਪ ਵੀ ਲਾਵਾਂਗੇ, ਹਾਸੇ ਬਹੁਤ ਪੈਣ ਵਾਲੇ ਨੇ।
ਨਹੀਂ, ਕੱਲਾ ਮਿੱਠਾ ਪੁਰੀਆ ਨਹੀਂ, ਨਾਲ ਆ ਹੋਰ ਭਾਜੀ ਹੁਣ ਸਾਰੇ ਸਾਰੇ ਦੱਸ ਦਿਓ ਯਾਰ, ਦਾਤਨਪੁਰੀਆ ਭਰਾ ਖਾਸ ਕਰਕੇ।
ਇਸ ਵੀਡੀਓ ਨੂੰ ਤੁਸੀਂ ਖੱਟੇ ਪੁਰੀਆ ਵੀ ਨਾਲ ਹੀ ਹੈ। ਤਾਂ ਬਿਲਕੁਲ ਸਾਡੇ ਨਾਲ ਇਸ ਵਕਤ ਮੇਰੇ ਨਾਲ ਹੀ ਬੈਠੇ ਨੇ ਭਲਵਾਨ ਜੀ। ਭਲਵਾਨ ਜੀ, ਕੀ ਹਾਲ ਹੈ? ਠੀਕ ਹੋ ਜੀ?
ਭਲਵਾਨ ਹੁਣੀ ਤਾਂ ਅੱਜ ਮਾਹਾਂ ਦੇ ਆਟੇ ਵਾਂਗੂ ਆਕੜੇ ਬੈਠੇ ਆ।
ਹੈਂ? ਤਾਂ ਬਿਲਕੁਲ ਇਹ ਜਗਾ ਬੌਸ ਜੀ ਸਾਡੇ ਨਾਲ ਨੇ। ਜਗਾ ਬੌਸ ਜੀ, ਕੀ ਹਾਲ ਚਾਲ?
ਓਕੇ।
ਓਕੇ ਹੈ? ਮੁੱਛਾਂ ਬੜੀਆਂ ਐਨ ਤਾਅ ਦੇ ਕੇ ਰੱਖੀਆਂ ਹੋਈਆਂ।
ਹਾਂਜੀ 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 ਹਾਂਜੀ।
ਇੱਕ ਇੱਕ ਡਿੱਗੀ ਆ।
ਅੱਛਾ, ਬਿਲਕੁਲ। ਸੋ ਅਗੇਨ ਸਾਡੇ ਨਾਲ ਦਾਤਨਪੁਰੀਆ ਜੀ ਮੌਜੂਦ ਨੇ, ਹੈਪੀ ਜੀ ਐਂਡ ਮਨਜੀਤ ਜੀ, ਜਿਨ੍ਹਾਂ ਨੇ ਤਾਤ ਕਰਾਈ ਹੋਈ ਹੈ ਤਾਂ ਸੇਮ ਜੱਸੜ ਫੇਲ ਕੀਤਾ ਹੋਇਆ ਇਹਨਾਂ ਨੇ।
ਪਤਾ ਹੀ ਹੈ ਜੀ।
ਆ ਤੇਰੇ ਸੱਦ
ਐਂਡ ਅਗੇਨ ਅਗੇਨ ਸਾਡੇ ਨਾਲ ਸਰਪੰਚ ਸਾਹਿਬ ਮੌਜੂਦ ਨੇ। ਨਕਲਾਂ ਦੇ ਵਿੱਚ ਪਤਾ ਲੱਗਾ, ਕਹਿੰਦੇ ਇਹਨਾਂ ਨੇ ਗ੍ਰਾਂਟ ਦੇ ਪੈਸੇ ਵੀ ਐਡ ਔਨ ਕਰਵਾਏ ਸੀਗੇ। ਵਿੱਕੀ ਵੀ ਸਾਡੇ ਨਾਲ ਮੌਜੂਦ ਨੇ ਨਾਲ। ਬਿਲਕੁਲ ਬੁੱਧੂ ਜੀ, ਕੀ ਗੱਲ, ਪੂਰਾ ਸੋਫਾ ਹੀ ਘੇਰਿਆ ਪਿਆ ਅੱਜ?
ਏਦਾਂ ਹੀ ਆ ਮੈਡਮ, ਰੌਣਕ ਤਾਂ ਹੀ ਲੱਗਦੀ ਆ।
ਕੀ ਬਾਤ ਹੈ ਜੀ। ਅੱਛਾ ਮਨਜੀਤ ਜੀ, ਤੁਹਾਡੇ ਤੋਂ ਸ਼ੁਰੂਆਤ ਕਰਦੇ ਹਾਂ।
ਬਾਕੀ ਭਰਾ ਰਹਿ ਗਿਆ ਆਪਣਾ ਧੰਮੂ ਜੀ।
ਹਾਂ ਬਿਲਕੁਲ, ਤਮੂ।
ਇਹਦਾ ਹਾਂਜੀ ਨਾਮ ਬੋਲਦੇ ਇਹਨੂੰ ਹੁਣ ਠਾਲ ਕੇ ਬਾਹਰ ਕੱਢ ਦੇਣਾ। ਧਰਮਿੰਦਰ ਸਿੰਘ ਧੰਮੂ ਜੀ, ਖਰੇ ਪ੍ਰੀਤ, ਪਤਾ ਨਹੀਂ ਪੰਜ ਛੇ ਨਾਮ, ਮੈਨੂੰ ਤਾਂ ਆਪ ਨਹੀਂ ਪ੍ਰੋਪਰ ਪਤਾ ਕਿਹੜਾ ਹੈ।
ਤਾਂ ਬਿਲਕੁਲ ਇਹ ਇਹ ਰੌਣਕਾਂ ਇਦਾਂ ਹੀ ਲੱਗੀਆਂ ਰਹਿਣਗੀਆਂ ਬਈ, ਧੱਕ ਪਾਈ ਹੋਈ ਹੈ ਇਸ ਵਾਰੀ।
ਚੱਲ ਕੈਮਰੇ 'ਚ ਆ ਗਿਆ, ਹੁਣ ਬਾਹਰ ਚੱਲਦਾ।
ਮਨਜੀਤ, ਮੈਨੂੰ ਲੱਗਦਾ ਅੱਜ ਦਾ ਇੰਟਰਵਿਊ ਤੁਸੀਂ ਆਪ ਹੀ ਕਰ ਲਓ ਤਾਂ ਜ਼ਿਆਦਾ ਵਧੀਆ ਨਹੀਂ?
ਨਹੀਂ ਨਹੀਂ, ਕੋਈ ਨਹੀਂ, ਪੁੱਛੋ ਜੀ, ਪੁੱਛਣਾ ਜੀ।
ਅੱਛਾ, ਅ, ਤੁਸੀਂ ਬਾਹਲਾ ਹੀ ਬੋਲਦੇ ਪਏ ਹੋ, ਪਹਿਲਾਂ ਤੁਹਾਡੇ ਤੇ ਹੀ ਆਉਂਦੇ ਆ। ਬੜੀ ਧੱਕ ਪਾਈ ਹੋਈ ਤੁਹਾਡੀ ਵੀਡੀਓ ਨੇ, ਤਰਸੇਮ ਜੱਸੜ ਫੇਲ ਕਰਤਾ ਜੀ ਤੁਸੀਂ।
ਆ ਆਉਣ ਆਉਣ ਦਿਓ ਜੀ, ਆਉਣ ਦਿਓ। ਨਹੀਂ
ਮੁੱਛਾਂ ਵਾਲੇ ਆ ਰੋਮਾਂਟਿਕ ਹੋ ਸਕਦੇ ਨੇ।
ਨਹੀਂ, ਹੋ ਤਾਂ ਸਕਦੇ, ਤੁਸੀਂ ਦੱਸੋ ਵੀ ਇੱਕ ਵਾਰੀ ਜਿੱਦਾਂ ਧੱਕ ਪਈ ਕਿ ਨਹੀਂ ਪਈ ਜੀ।
ਧੱਕ
ਹਾਂ, ਥੱਲੇ ਕਰ।
ਇੰਸਟਾ ਤੇ ਇਸ ਟਾਈਮ ਚੱਲ ਕੀ ਰਿਹਾ ਜੀ?
ਤਾਂ ਪਈ ਹੈ ਮਨਜੀਤ ਹੋਣਾ ਦੀ ਵੀਡੀਓ।
ਬਸ ਇਦਾਂ ਵੀ ਕਿਸੇ ਨੂੰ ਚੰਗੀਆਂ ਲੱਗੇ, ਕਿਸੇ ਨੂੰ ਮਾੜੀਆਂ ਨਾ ਦੇਖੋ, ਕੋਈ ਵਿੱਚ ਗਲਤ ਮਲਤ ਕਮੈਂਟ ਕਰਦੇ ਆ, ਬਾਕੀ ਆਪਾਂ ਨੂੰ ਕੋਈ ਪਰਵਾਹ ਨਹੀਂ ਜੀ।
ਹੂੰ
ਇੱਕ ਉਹ ਪਰਮਾਤਮਾ ਤੋਂ ਆਪਾਂ ਡਰਦੇ ਆ, ਹੋਰ ਕਿਸੇ ਤੋਂ ਨਹੀਂ।
ਅੱਛਾ।
ਲੱਲੀ ਛੱਲੀ ਤੋਂ ਕਿਸੇ ਤੋਂ ਨਾ ਡਰੇ ਆ ਜੀ।
ਹੂੰ
ਵੀਡੀਓ ਪਾਈਆਂ, ਸ਼ਰੇਆਮ ਪਾਈਆਂ, ਕੋਲੋਂ ਪੈਸੇ ਖਰਚੇ, ਸਾਰਾ ਕੁਝ ਕੀਤਾ ਨਾ।
ਹੂੰ
ਉਹ ਚਲੋ ਗਲਤ ਮਲਤ ਜਿਹੜੀਆਂ ਬਣਾ ਬਣਾ ਕੇ ਪਾਉਂਦੇ, ਉਹ ਚੀਜ਼ ਨਹੀਂ ਸਹੀ। ਮੈਂ ਕਹਿੰਦਾ ਜਿਹੜੀਆਂ ਜੋ ਓਰੀਜਨਲ ਵੀਡੀਓ ਜਿੱਦਾਂ ਮਰਜ਼ੀ ਜਾ ਕੇ ਪਾਈ ਜਾਣ ਜੀ।
ਮਨਜੀਤ ਜੀ,
ਹੂੰ
ਜਿੱਦਾਂ ਮਰਜ਼ੀ ਬੋਲੀ ਜਾਓ, ਮਾਈਕ ਬੰਦ ਆ, ਆਵਾਜ਼।
ਲੱਗੇ ਰੀਲਾਂ ਵਾਇਰਲ ਹੋ ਰਹੀਆਂ ਤੁਹਾਡੀਆਂ।
ਨਹੀਂ, ਫੇਲ ਤਾਂ ਚਲੋ ਨਹੀਂ ਕਹਿ ਸਕਦੇ, ਜਾਣੀ ਕਿ ਉਹਨਾਂ ਦਾ ਗਾਣਾ ਜਿਹੜਾ ਦੁਬਾਰੇ ਆਪਾਂ ਅੱਗੇ ਲਿਆਤਾ ਜੀ।
ਵਾਹ।
ਆ ਸਰਪੰਚ ਸਾਹਿਬ ਕਹਿੰਦਾ ਵੀ ਮੈਂ ਕਦੀ ਸੁਣਿਆ ਨਹੀਂ ਸੀ, ਹੁਣ ਪਤਾ ਨਹੀਂ ਕਿੰਨੀ ਕੁ ਵਾਰੀ ਸੁਣ ਲਿਆ ਉਹ ਗਾਣਾ। ਏਦਾਂ ਹੀ ਆ ਭਲਵਾਨ ਜੀ, ਹਨਾ?
ਭਲਵਾਨ ਜੀ, ਤੁਸੀਂ ਸੁਣਿਆ ਗਾਣਾ?
ਹਾਂਜੀ,
ਕਿਹੜਾ ਗਾਣਾ ਲੱਗਾ ਸੀ?
ਕਿੰਨੀ ਵਾਰੀ ਕਿੰਨੀ ਵਾਰੀ ਵੀਡੀਓ ਵੇਖੀ ਫਿਰ?
ਮੈਂ ਦੇਖੀ
ਦੇਖਦੇ ਨੇ।
ਨਿਆਰੇ ਤਾਂ ਤੁਸੀਂ ਵੀ ਪੂਰੇ ਲਏ ਆ ਡਾਂਸ ਕਰ ਕਰਕੇ।
ਆਪਾਂ ਬਸ ਦੇ ਬਣਾ ਲਈਆਂ ਹੀ ਆ।
ਕੀ ਕਹਿੰਦੇ
ਵੈਸੇ ਇਹ ਵੀ ਬੜੇ ਵਧੀਆ ਤਰੀਕੇ ਨਾਲ ਡਾਂਸ ਕਰ ਰਹੇ ਸੀ, ਮੈਂ ਦੇਖਿਆ ਇਹਨਾਂ ਦਾ ਸਟੈਪ।
ਨਹੀਂ, ਸਭ ਤੋਂ ਟੌਪ ਦਾ ਡਾਂਸ ਤਾਂ ਭਲਵਾਨ ਦਾ ਹੀ ਆ ਉੱਥੇ ਜੀ।
ਭਲਵਾਨ ਜੀ, ਕਿਵੇਂ
ਹਾਂਜੀ,
ਉਹ ਸਾਨੂੰ ਤਾਂ ਐਵੇਂ
ਰਿਹਾ ਫਿਰ?
ਐਨ ਵਧੀਆ ਜੀ।
ਚੱਕ ਕੇ ਮਾੜੇ ਮੋਟੇ ਵੀਡੀਓ ਸੀਗੀ, ਉਹ ਲਿਆ ਕੇ ਤਾਂ ਅੱਗੇ ਕਰ ਦਿੱਤਾ। ਯਾਨੀ ਕਿ ਸਾਡੇ 'ਚ ਮੇਨ ਬੰਦਾ ਤਾਂ ਇਹ ਹੀ ਆ ਜੀ।
ਹੂੰ
ਡਾਂਸ ਜਿਹੜਾ ਯਾਨੀ ਕਿ ਝੂਮਰ ਦਾ ਭਲਵਾਨ ਨੇ ਪਵਾਇਆ, ਤੇ ਇੱਕ ਸਾਡਾ ਦਾਤਣਪੁਰੀਆ ਭਰਾ, ਤੇ ਬਾਕੀ ਇਧਰ ਬੁੱਧੂ ਜੀ।
ਹੂੰ ਕੀ ਬਾਤ ਹੈ।
ਇਹ ਜ਼ਿਆਦਾ ਉਹ ਮੈਂ ਤਾਂ ਇੱਕ ਬਸ ਏਦਾਂ ਵੀ ਉਹ ਥੱਲੇ ਕੁਛ ਉਹ ਕਹਿੰਦੇ ਕੁਛ ਖਾਣਾ ਪੀਣਾ, ਇਦਾਂ ਨਾਲ ਲੈ ਕੇ ਚਲ ਗਿਆ, ਬਸ ਉਨੇ 'ਚ ਮੈਂ ਥੋੜਾ ਜਿਹਾ ਜ਼ਿਆਦਾ ਬਦਨਾਮ ਹੋ ਗਿਆ, ਮਸ਼ਹੂਰ ਵੀ ਨਹੀਂ ਕਹਿ ਸਕਦੇ। ਤੇ ਬਾਕੀ ਰੋਲ ਤਾਂ ਇਹਨਾਂ ਤਿੰਨਾਂ ਦਾ ਹੀ ਆ ਜ਼ਿਆਦਾ ਸਭ ਤੋਂ।
ਨਹੀਂ, ਕਹਿੰਦੇ ਨਾ ਕਿ ਬਦਨਾਮ ਹੋਏ ਤਾਂ ਕਿਆ ਨਾਮ ਤਾਂ ਹੈ, ਹਨਾ?
ਹਾਂਜੀ, ਇਹ ਤਾਂ ਹੈ, ਨਾਮ ਤੋਂ ਹੈ, ਪਰ ਇਦਾਂ ਸਭ ਤੋਂ ਜਿਹੜਾ ਮੇਨ ਸਾਡਾ ਰੋਲ, ਸਾਡਾ ਭਰਾ, ਸਾਡੇ ਸੀਨੀਅਰ, ਜਿੱਦਾਂ ਉਮਰ 'ਚ ਤਾਂ ਚਲੋ ਮੈਨੂੰ ਇਹ ਕਿੰਨਾ ਡੇਢ ਦਿਨ, ਕਿੰਨੇ ਦੋ ਦਿਨ ਛੋਟਾ, ਤੇ ਡੇਢ ਦੋ ਕੁ ਦਿਨ ਦਾ ਫਰਕ ਆ। ਜਿੱਦਾਂ ਜਿੱਦਾਂ ਪੈਸੇ ਵੱਧ ਇਹਨਾਂ ਨੇ ਪਾਏ ਆ ਜੀ ਇਸ ਪ੍ਰੋਗਰਾਮ ਦੇ ਵਿੱਚ, ਤੇ ਬਾਕੀ ਜਿਹੜੀ ਸਾਡੇ ਭਰਾ ਦੀ ਸੋਚ ਇਹਦੀ ਸੀਗੀ, ਸੰਗੋਵਾਲ ਜਿੱਦਾਂ ਨਕਲਾਂ ਤੇ ਆਏ ਸੀਗੇ, ਉਹ ਮੈਨੂੰ ਕੁਛ ਨਹੀਂ ਪਤਾ ਸੀ ਇਹਨਾਂ ਦੇ ਬਾਰੇ, ਤੇ ਕਹਿੰਦੇ ਵੀ ਨਕਲਾਂ ਬਹੁਤ ਘੈਂਟ ਹੋਣੀਆਂ।
ਇੰਨਾ ਇੰਨਾ ਜ਼ਿਆਦਾ ਫਰਕ ਕਿੱਦਾਂ ਹੋ ਗਿਆ? ਅੱਛਾ। ਹੂੰ ਹੂੰ
ਅਸੀਂ ਤਾਂ ਵੈਸੇ ਇਹਨਾਂ ਦੇ ਖੂਹ ਤੇ ਬੈਠੇ ਖਾਂਦੇ ਪੀਂਦੇ ਗਏ ਸੀਗੇ, ਤੇ ਇਹ ਕਹਿੰਦਾ ਵੀ ਅੱਜ ਇਸ਼ੂ ਨੇ ਆਉਣਾ। ਮੈਂ ਕਿਹਾ ਉਹ ਕੌਣ ਆ? ਇਹਨਾਂ ਨੇ ਮੈਨੂੰ ਸਰਚ ਕਰਕੇ ਤਾਂ ਉਹਦੀਆਂ ਵੀਡੀਓ ਦਿਖਾ ਲਈਆਂ, ਕਹਿੰਦੇ ਆਹ ਆ ਇਸ਼ੂ।
ਹੂੰ ਹੂੰ
ਤੇ ਚਲੋ ਅਸੀਂ ਉਹਨਾਂ ਨੂੰ ਮਿਲੇ, ਤਾਂ ਰਾਤ ਨੂੰ ਮੀਂਹ ਮੂੰਹ ਆ ਗਿਆ, ਕਿਸੇ ਵਜ੍ਹਾ ਕਾਰਨ ਨਕਲਾਂ ਨਹੀਂ ਹੋਈਆਂ, ਤੇ ਸਾਡੇ ਭਰਾ ਦੀ ਗਰਾਰੀ ਅੜ ਗਈ। ਇਹ ਕਹਿੰਦਾ ਅਸੀਂ ਮੋਟਰ ਤੇ ਕਰਾਉਣੀਆਂ। ਮੋਟਰ ਤੇ ਮੈਂ ਕਿਹਾ ਮੱਛਰ ਨੇ ਖਾ ਖੂ ਜਾਣਾ ਆਪਾਂ ਨੂੰ।
ਹਾਂ, ਬਿਲਕੁਲ।
ਇੱਕ ਤੁਹਾਨੂੰ ਪਤਾ ਉਹਨਾਂ ਨੇ ਕੱਪੜੇ ਵੀ ਸ਼ਾਰਟ ਪਾਏ ਸੀ, ਉਹਨਾਂ ਦੇ ਵੱਧ ਲੜਨਾ ਸੀ। ਚਲੋ ਅਸੀਂ ਤਾਂ ਗਿੱਝੇ ਆ ਮੱਛਰ ਮੁੱਛਰ ਚ ਰਹਿਣਾ ਹਨਾ, ਤੇ ਫੇਰ ਇਹਨੂੰ ਜ਼ਿਆਦਾ ਫੀਲ ਹੋਣਾ ਸੀ।
ਹੂੰ ਤੇ ਦਾਤਨਪੁਰੀਆ ਸਾਹਿਬ, ਇਹ ਆਈਡੀਆ ਤੁਹਾਡਾ ਮਤਲਬ ਕਦੋਂ ਤੁਸੀਂ ਦਿਮਾਗ ਦੇ ਵਿੱਚ ਲਿਆਂਦਾ ਔਰ ਇਹ ਨਕਲਾਂ ਵਾਲਾ ਕਨਸੈਪਟ ਕਿੱਦਾਂ ਬਰਥਡੇ ਤੇ ਨਕਲਾਂ?
ਤੇ ਜਿਹੜਾ ਤੁਸੀਂ ਦਿਮਾਗ ਦੀ ਗੱਲ ਕਰਦੇ ਹੋ, ਮੈਂ ਦੱਸ ਦਿੰਦਾ ਕਿੱਦਾਂ ਲਿਆਂਦਾ। ਇਹ ਸ਼ੁਰੂ ਤੋਂ ਆਦਤ ਹੀ ਆ ਇਹਦਾ।
ਉਹਨਾਂ ਨੂੰ ਤਾਂ ਜਵਾਬ ਦੇਣ ਦਿਓ।
ਨਹੀਂ ਨਹੀਂ, ਮੈਂ ਇਹਨੇ ਇਸ ਚੀਜ਼ ਤੇ ਨਹੀਂ ਖੁੱਲ ਕੇ ਬੋਲਣਾ। ਇਹਨਾਂ ਦਾ ਦਾਤਨਪੁਰੀਆ ਨਾਮ ਹੀ ਇਸ ਚੀਜ਼ ਤੋਂ ਪਿਆ, ਇਹ ਮਸ਼ਹੂਰ ਆ ਸ਼ੁਰੂ ਤੋਂ ਜੀ। ਬਾਕੀ ਹੁਣ ਇਹਨੂੰ ਪੁੱਛ ਲਓ ਜੀ।
ਅੱਛਾ ਦਾਤਨਪੁਰੀਆ ਸਾਹਿਬ, ਕਿਵੇਂ ਫਿਰ ਇਹ ਆਈਡੀਆ ਤੁਹਾਡੇ ਦਿਮਾਗ ਦੇ ਵਿੱਚ ਆਇਆ? ਤੇ ਨਕਲਾਂ ਵਾਲਾ ਮੈਨੂੰ ਲੱਗਦਾ ਆਈਡੀਆ ਤਾਂ ਆਇਆ, ਪਰ ਨਕਲਾਂ ਤੋਂ ਬਾਅਦ ਬਹੁਤ ਕੁਝ ਪਵਾੜੇ ਵੀ ਪਏ ਨੇ, ਵੀਡੀਓ ਵਾਇਰਲ ਹੋ ਗਈਆਂ, ਫੈਮਿਲੀ 'ਚ ਕਈ ਕਲੇਸ਼ ਵੀ ਚੱਲ ਰਹੇ ਹੋਣਗੇ ਮਨਜੀਤ ਜੀ।
ਨਹੀਂ ਨਹੀਂ ਨਹੀਂ, ਉਹ ਤਾਂ ਉਦਾਂ ਹੀ ਕਹੀਦਾ ਆ ਜੀ,
ਹੂੰ
ਨਹੀਂ, ਕਲੇਸ਼ ਤਾਂ ਹੱਲੇ ਵੀ ਵੈਸੇ ਚੱਲ ਰਹੇ ਆ
ਉਹ ਮਾੜਾ ਮੋਟਾ ਤੁਹਾਨੂੰ
ਹਾਂ।
ਤੇ ਥੋੜਾ ਡਿਸਟਰਬ ਤਾਂ ਹੋਏ ਆ ਥੋੜਾ ਫੈਮਿਲੀ ਚ ਵੀ।
ਪਤਾ।
ਨਹੀਂ, ਕਿ ਕਿੱਦਾਂ ਦਾ ਕਲੇਸ਼ ਕਈ ਦੱਸੋ ਥੋੜਾ।
ਕਲੇਸ਼ ਤਾਂ ਬਾਹਲੇ ਵੱਡੇ, ਬਾਹਰੋਂ ਬਲੌਕ ਹੋ ਗਏ ਅਸੀਂ ਤਾਂ।
ਬਲੌਕ ਹੋ ਗਏ?
ਹੋਰ ਕੀ।
ਓਹੋ, ਅੰਦਰਲੀ ਗੱਲ ਤਾਂ ਇਹਨੇ ਹੁਣ ਦੱਸੀ, ਬਲੋਕ ਹੋ ਗਏ ਆ।
ਫਿਰ ਹੁਣ ਕੀ ਹੁਣ ਕੀ ਫਿਰ ਤੁਹਾਨੂੰ ਕੀ ਮਿੰਨਤਾਂ ਪਾਉਣੀਆਂ ਪੈਣੀਆਂ ਅਨਬਲੌਕ ਕਰਵਾਉਣ ਲਈ ਆਪਣੇ ਆਪ ਨੂੰ?
ਬਾਕੀ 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 ਚਲੋ ਆਪਾਂ ਦਿਖਾ ਲੈਣਾ ਨਹੀਂ ਵੈਸੇ।
ਮੈਨੂੰ ਤਾਂ ਚਾਰ ਦਿਨ ਨੀਂਦ ਵੀ ਨਹੀਂ ਆਈ।
ਇਹਦੀ ਵਾਈਫ ਦੇ ਮੈਸੇਜ ਉਦਾਂ ਮੇਰੇ ਕੋਲ ਪਏ ਆ ਜਿਹੜੇ ਆਏ ਆ।
ਹੂੰ
ਉਹ ਕਹਿੰਦੀ ਵੀ ਇੰਨੀ ਤਰੱਕੀ ਮੇਰੇ ਹਸਬੈਂਡ ਨੇ ਕੀਤੀ, ਮੈਨੂੰ ਪਤਾ ਹੀ ਨਹੀਂ।
ਵਾਹ, ਕੀ ਬਾਤ ਹੈ ਵੀ, ਇਹ ਤਾੜੀਆਂ ਹੋਣੀਆਂ ਚਾਹੀਦੀਆਂ ਇਹਨਾਂ ਲਈ।
ਉਹ ਉਹ ਕਹਿੰਦੀ ਵੀ ਮੈਨੂੰ ਕਾਹਦੇ ਨਹੀਂ ਪਤਾ ਇਸ ਚੀਜ਼ ਦਾ।
ਫੋਲੋਅਰਸ ਵੀ ਵਧੇ ਆ।
ਵੈਸੇ ਇਹ ਅੱਜ ਇਹ ਇਹ ਅੱਜ ਹੀ ਹੋਇਆ ਨਾ ਹੈਪੀ ਬਰਥਡੇ ਟੂ you ਸਹੀ ਵਾਲਾ, ਹਨਾ?
ਹਾਂਜੀ ਹਾਂਜੀ।
ਤੇ ਫਾਲੋਅਰਸ ਕਿੱਦਾਂ ਇਨਕਰੀਜ਼ ਹੋਏ ਕਿ ਡਿਕਰੀਜ਼ ਹੀ ਹੋ ਰਹੇ ਡੇ ਬਾਈ ਡੇ?
ਨਹੀਂ, ਇਨਕਰੀਜ਼ ਤਾਂ ਹੋਏ ਆ, ਵੈਸੇ ਲਾਈਫ ਵਿੱਚ ਥੋੜਾ ਹੋਏ ਆ।
ਹੂੰ
ਤੇ ਹੁਣ ਪਤਾ ਨਹੀਂ ਵੀ ਉਹਨੇ ਘਰ ਵਾਲੀ ਨੂੰ ਬਾਹਰ ਸੱਦਣਾ ਜਾਂ ਵੀ ਨਹੀਂ ਸੱਦਣਾ, ਤੇ ਹੁਣ ਇਹ ਥੋੜੇ ਜਿਹਾ ਮੁਸ਼ਕਿਲ ਵਿੱਚ ਆ।
ਮਤਲਬ ਇਹ ਜੈਜੀ ਬੀ ਵਾਲਾ ਸਟਾਈਲ ਜਿਹੜਾ ਸੋਨੇ ਦੇ ਦੰਦ ਜੇ ਲਵਾਏ ਆ, ਇਹ ਬਾਹਰ ਜਾਣ ਨੂੰ ਹੀ ਲਵਾਏ ਸੀ?
ਨਹੀਂ, ਇਹ ਪਹਿਲੇ ਲਵਾਏ ਹੋਏ ਸੀ।
ਇਹ ਤਾਂ ਗੱਡੀਆਂ ਵਾਲਿਆਂ ਤੋਂ ਪਿੱਤਲ ਦਾ ਹੀ ਲਵਾਇਆ। ਉਹ ਕੈਬ ਸਾਢੇ ਚਾਰ ਸੌ ਚ ਚਾੜ ਦਿੰਦੇ ਆ ਜੀ, ਦਸ ਸਾਲ ਦੀ ਗਾਰੰਟੀ ਆ, ਜੇ ਲੈ ਜਾਵੇ।
ਨਹੀਂ, ਇਹ ਆਪ ਹੀ ਲਵਾਏ, ਆਪ ਹੀ ਲਵਾਏ?
ਉਹ ਕਹਿੰਦੇ-
ਨਹੀਂ, ਇਹ ਆਪ ਹੀ ਲਵਾਏ ਹੋਏ ਆ, ਹਾਂਜੀ। ਉੱਥੇ ਸਾਡੇ ਪਿੰਡ ਗੱਡੀਆਂ ਵਾਲੇ ਰਹਿੰਦੇ ਹੁੰਦੇ ਸੀਗੇ।
ਹਾਂ।
ਹਾਂਜੀ, ਉਹਨਾਂ ਨੇ ਲਵਾਇਆ ਲਾਇਆ ਸੀ।
ਤੇ ਫਿਰ ਬਾਲੀਆਂ ਵੀ ਮੈਨੂੰ ਲੱਗਦਾ ਪੇਚਾ ਪੂਚਾ ਦੀਆਂ ਬਣਾਈਆਂ।
ਨਹੀਂ ਨਹੀਂ, ਬਾਲੀਆਂ ਵੇਚਣ ਦੀ ਨਹੀਂ ਹੈਗੀ, ਓਰੀਜਨਲ ਆ ਵੈਸੇ। ਚਲੋ ਝੂਠ ਕਿਉਂ ਬੋਲਣਾ ਆਪਾਂ।
ਤੇ ਬਾਕੀ ਸੋਨਾ ਲਾ ਤਾਂ ਕੀ ਗੱਲ, ਅਹ, ਨਕਲਾਂ 'ਚ ਇਨਵੈਸਟ ਹੋ ਗਿਆ ਤੁਹਾਡਾ ਪੈਸਾ?
ਨਹੀਂ, ਨਕਲਾਂ 'ਚ ਨਹੀਂ, ਜਿੱਦਾਂ ਉਹ ਸਾਰਾ ਜਿਹੜਾ ਦੋਸ਼ ਆ ਉਹ ਮਰੂਤੀ ਸੁਜ਼ੂਕੀ ਵਾਲਿਆਂ ਨੂੰ ਜਾਂਦਾ ਜੀ।
ਨਹੀਂ, ਨਹੀਂ, ਨਹੀਂ।
ਹਾਂ।
ਉਹ ਜਿੱਦਾਂ ਪੰਜ ਤੋਂ ਸੱਤ ਤਰੀਕ ਦੇ ਵਿੱਚ ਵਿੱਚ ਸਾਢੇ ਬਾਰਾਂ ਹਜ਼ਾਰ ਕਿਸ਼ਤ ਲੈ ਲੈਂਦੇ ਤਾਂ ਉਹ ਇੱਕ ਟੁੰਬ ਲਾਉਣੀ ਪੈਂਦੀ ਆ ਹਰੇਕ ਮਹੀਨੇ।
ਨਹੀਂ, ਕਿਸ਼ਤਾਂ ਏਡੀਆਂ ਵੱਡੀਆਂ ਵਾਲੀਆਂ ਬਣਾਈਆਂ ਤੁਸੀਂ ਕਿ ਸੋਨੇ ਵਿੱਚ
ਪੰਜ ਸਾਲ ਦਾ ਜਿੱਦਾਂ ਕੇਸ ਹੈ ਜੀ ਉਹ।
ਜਦੋਂ ਦੀ ਗੱਡੀ ਲਈ ਹੋਈ ਆ, ਉਦੋਂ ਦਾ ਬਸ ਸੋਨਾ ਵਿਕਣ ਡਿਆ।
ਜਾਂ ਜਦੋਂ ਦਾ ਤੂੰ ਸਾਡੇ ਨਾਲ ਰਹਿਣਾ।
ਜਾਂ ਇਹਨਾਂ ਦੇ ਨਾਲ ਰਹਿੰਦੇ ਆ।
ਇਹ ਵੇਖ ਲਓ, ਇਹ ਵੇਖ- ਵੇਖਦਾ ਹੀ ਪਿਆ ਵਾ ਕਿ ਕੋਈ ਅਹ, ਹੱਥ ਸਾਫ਼ ਕਰਦਾ ਪਿਆ।
ਸਹੀ ਗੱਲ ਹੈ, ਇਹ ਤਾਂ ਹੱਥ ਸਾਫ਼ ਇਹੀ ਕਰਨ ਦੇ।
ਇਹ ਆ ਜੱਗਾ ਬੌਸ ਬੜੇ ਧਿਆਨ ਨਾਲ ਵੇਖਣ ਦੇ, ਤੁਸੀਂ ਕੀ ਵੇਖਣ ਦੇ ਹੋ?
ਮੈਂ ਇਹਦੀਆਂ ਗੱਲਾਂ ਸੁਣਦੇ ਇਹ ਕਦੀ ਦੱਸੀਆਂ ਨਹੀਂ ਇਹ ਗੱਲਾਂ ਜਿਹੜੀਆਂ ਅੱਜ ਦੱਸਣ ਡਿਆ।
ਇਹ ਖੋਲ ਕੇ ਬੋਲਦਾ।
ਨਹੀਂ, ਅੱਛਾ ਮੇਰੀ ਗੱਲ ਸੁਣੋ, ਅੱਜ ਇੰਟਰਵਿਊ ਮਤਲਬ ਹੋਣੀ ਸੀ, ਇਹ ਤਾਂ ਪਤਾ ਲੱਗ ਗਿਆ ਤਾਂ ਵੈਕਸ ਵੁਕਸ ਕਰਾ ਕੇ ਆਏ ਅੱਜ ਇੰਟਰਵਿਊ ਦੇਣ ਲਈ, ਹਨਾ? ਤੁਸੀਂ ਕੁਝ ਖਾਸ ਕਰਾਇਆ ਅੱਜ?
ਹਾਂਜੀ, ਅਸੀਂ ਦਾੜੀ ਕਾਲੀ ਕਰਾਈ ਆ।
ਸ਼ੁਕਰ ਹੈ ਇਹਨਾਂ ਨੇ ਸ਼ੁਕਰ ਹੈ ਇਹਨਾਂ ਨੇ ਇਹੀ ਕਿਹਾ ਕਿ ਦਾੜੀ ਕਾਲੀ ਕਰਾਈ ਤੇ ਕਹਿ ਦਿੱਤਾ ਮੈਂ ਮੂੰਹ ਕਾਲਾ ਕਰਾ।
ਉਹ ਵੀ ਹੋ ਜਾਣਾ ਵਾ ਥੋੜੇ
ਜਿਹੜੇ ਲੱਛਣ ਆ। ਨਹੀਂ, ਪਰ ਉਦਾਂ ਉਦਾਂ ਦੇਖ ਲਓ।
ਉਹ ਵੀ ਹੋਇਆ। ਤੁਸੀਂ ਮੂੰਹ ਕਾਲਾ ਕਰਨ ਲਈ ਤਿਆਰ ਬੈਠੇ।
ਆਹ ਦੇਖ ਲਓ, ਲਾਲੀ ਕਿੰਨੀ ਆ ਜੀ ਚਿਹਰੇ ਤੇ, ਅੱਖਾਂ ਬਿੱਲੀਆਂ, ਮੁੰਡਾ ਦੇਖੋ ਕਿੰਨਾ ਸੋਹਣਾ। ਇਹਦਾ ਇਦਾਂ ਹੀ ਧੁੱਪਾਂ ਨੇ ਰਾੜਿਆ ਅੱਜ ਦਾ।
ਹਾਂ, ਇਹ ਝੋਨੇ ਨੇ ਰਾੜਿਆ ਪੂਰਾ।
ਨਹੀਂ ਨਹੀਂ, ਬਾਕੀ ਮੂੰਹ ਕਾਲਾ ਤਾਂ ਦੇਖੋ, ਚਲੋ ਪਰਮਾਤਮਾ ਤੋਂ ਡਰ ਕੇ ਕਹਿੰਦੇ ਆ ਤੇ ਆਪਾਂ ਕਿਸੇ ਨੂੰ ਗਲਤ ਵੀ ਨਹੀਂ ਬੋਲਦੇ ਜੀ।
ਬਿਲਕੁਲ।
ਤੇ ਜੇ ਮੂੰਹ ਕਾਲਾ ਕਰਨ ਵਾਲੀ ਗੱਲ ਜਿੱਥੇ ਤੁਸੀਂ ਕਹਿੰਦੇ ਉਹ ਦਮ ਵੀ ਹੈ ਨਹੀਂ ਕਿਸੇ 'ਚ।
ਨਹੀਂ, ਮੂੰਹ ਕਾਲਾ ਕਰਨ ਦੀ ਗੱਲ ਇਹ ਨਹੀਂ ਕਿ ਜਿਵੇਂ ਹਰ ਵਾਰ ਤੁਸੀਂ ਹਾਸੇ ਮਜ਼ਾਕ ਦੇ ਵਿੱਚ ਗੱਲਾਂ ਕਰਦੇ ਹੋ, ਕਿਤੇ ਉਹ ਨਹੀਂ ਕਹਿਤਾ ਇਹਨਾਂ ਨੇ।
ਜਿੱਥੇ ਆਪਾਂ ਖੜੇ ਆ ਨਾ। ਹਾਂਜੀ। ਨਹੀਂ, ਵਿੱਚ ਵਿੱਚ ਮੈਂ ਕਿਹਾ ਕੋਈ ਜਨਤਾ ਐਵੇਂ ਟਿੱਪਣੀ ਕਰੂਗੀ, ਇਹ ਚੀਜ਼ ਚਲੋ ਗਲਤ ਆ ਨਾ।
ਬਿਲਕੁਲ ਕਲੀਅਰ ਕਰਨੀ ਜ਼ਰੂਰੀ ਹੈ।
ਤੇ ਆਪਾਂ ਤਾਂ ਭਰਾ ਬੈਠੇ ਆ, ਇਹਨਾਂ ਤੋਂ ਪਹਿਲਾਂ ਜਾਨ ਹਾਜ਼ਰ ਆ, ਜਿਹਨੂੰ ਮਰਜ਼ੀ ਕੋਈ ਉਂਗਲ ਕਰ ਦਵੇ ਆ ਕੇ।
ਕੀ ਬਾਤ ਹੈ, ਜ਼ਿੰਦਾਬਾਦ ਰਹਿਣ ਹਨਾ?
ਤੇ ਬਾਅਦ ਚ ਉਹਨਾਂ ਤੱਕ ਪਹੁੰਚੂਗਾ ਜੀ। ਹਾਂਜੀ।
ਚਲੋ,
ਨਹੀਂ, ਪਹੁੰਚਦੇ ਵੀ ਆ, ਪਹੁੰਚਦੇ ਵੀ।
ਹੂੰ। ਕਿੱਥੇ ਕਿੱਥੇ ਪਹੁੰਚੇ ਫਿਰ?
ਨਹੀਂ, ਇਹ ਇਹ ਜਦੋਂ ਪਹੁੰਚਦੇ, ਇਹ ਕਦੇ ਸ਼ਾਮਾਂ ਨੂੰ ਹੀ ਪਹੁੰਚਦੇ। ਇਹ ਇਹ ਦਿਨੇ ਨਹੀਂ ਲੱਭਦੇ ਜੀ।
ਹੁਣ ਵੀ ਦੇਖ ਲਓ, ਹੁਣ ਵੀ ਸ਼ਾਮ ਪਈ ਹੈ।
ਜਦੋਂ ਲਾਈਟ ਜਦੋਂ ਲਾਈਟ ਜਗਦੀ ਆ, ਭਵੱਕੜ ਨਹੀਂ ਬਾਹਰ ਆਉਂਦੇ ਜੀ, ਇਹ ਉਦੋਂ ਹੀ ਨਿਕਲਦੇ ਆ ਲਾਈਟ ਜਗਣ ਵੇਲੇ।
ਸੱਤਿਆ ਸ਼ਾਮ ਨੂੰ ਹੈ,
ਨਹੀਂ, ਫਿਰ ਇਹਨਾਂ ਦਾ ਨਾਮ ਚੇਂਜ ਕਰਕੇ ਜੱਗਾ ਬੌਸ ਤੋਂ ਭਵੱਕੜ ਰੱਖ ਦਈਏ।
ਨਹੀਂ, ਜੱਗਾ ਬਹੁਤ ਸਹੀ ਹੈ।
ਜੱਗਾ ਬੌਸ। ਅੱਛਾ, ਇਹਨਾਂ ਨੂੰ ਜੱਗਾ ਬੌਸ ਕਿਉਂ ਕਹਿੰਦੇ ਆ? ਕਾਹਤੋਂ ਕਹਿੰਦੇ ਤੁਹਾਨੂੰ ਬੌਸ?
ਇਹ ਜੱਗਾ ਬਹੁਤ ਇਹ ਸ਼ਕਲ ਮਿਲਦੀ ਮੇਰੀ ਜੱਗਾ ਬਹੁਤ। ਟਰੈਕਟਰਾਂ ਦਾ ਕੰਮ ਕਰਦੇ।
ਜਿੱਦਾਂ ਕਈ ਬੰਦਿਆਂ ਨੇ ਕਿਹਾ ਵੀ ਭਰਾ ਜੱਗੇ ਬੌਸ ਵਾਂਗੂ ਲੱਗਦਾ ਆ, ਤੇ ਤਾਂ ਕਰਕੇ ਅਸੀਂ ਨਾਂ ਇਹਦਾ ਜੱਗਾ ਬੋਸ ਰੱਖ ਦਿੱਤਾ। ਤੇ ਰੀਅਲ ਨੇਮ ਤਾਂ ਚਲੋ ਨਹੀਂ ਤੁਹਾਨੂੰ ਦੱਸਣਾ, ਤੁਸੀਂ ਮਜ਼ਾਕ ਉਡਾਉਣਾ।
ਭਲਵਾਨ ਜੀ ਤੁਸੀਂ ਅੱਛਾ ਭਲਵਾਨ ਜੀ
ਇਹ ਇਹ ਬਾਸੀ ਸਾਹਿਬ ਆ ਸਾਡੇ, ਬਾਸੀ ਸਾਹਿਬ ਇੱਕ ਉੱਥੇ ਜਿਹੜੇ ਬਾਸੀ ਸਾਹਿਬ ਤੁਸੀਂ ਇੱਕ ਹੋਰ ਦੇਖਦੇ, ਉਹ ਵੀ ਇੰਟਰਵਿਊ ਲੈਂਦੇ ਤੁਹਾਡੇ ਵਾਂਗੂ
ਕੈਨੇਡਾ ਚ।
ਮੇਰੇ ਵਾਂਗੂ।
ਕੋਈ ਨਾ ਸਰ ਲੈਂਦੇ ਨੇ ਜਿਹੜੇ ਕਹਿੰਦੇ ਆ ਓ ਮਾਈ ਗੋਡ,
ਆਈ ਮਾਈ ਗੋਡ।
ਨਹੀਂ ਨਹੀਂ, ਦੁਬਾਰੇ ਦੁਬਾਰੇ ਦੱਸੋ ਬਾਜਾ ਕਿੱਦਾਂ
ਤੁਸੀਂ ਕੀ ਕਰ ਰਹੇ?
ਉਹ ਉਹ ਇਹਨਾਂ ਦਾ ਰਿਸ਼ਤੇਦਾਰ ਆ।
ਉਸ ਚੀਜ਼ ਲਈ ਤਾਂ ਬਈ I have no comment.
ਨਹੀਂ ਨਹੀਂ, ਉਹ ਤਾਂ ਮੇਰੀ ਗੱਲ ਸੁਣੋ, ਪਤਾ ਕੀ ਚੱਕਰ, ਆਪਣੇ ਡੈਡੀ ਤੇਰੇ ਨਾਲ ਪੜਿਆ ਜਿੱਦਾਂ ਇਹਦਾ ਚਾਚਾ ਤਾਇਆ ਹੀ ਲੱਗਦਾ ਸਾਨੂੰ।
ਡੈਡੀ ਨਾਲ ਪੜ੍ਹਦੇ ਆ।
ਤੇ ਥੋੜਾ ਇਨਫਲੂਐਂਸ ਤਾਂ ਨਹੀਂ ਹੋਏ ਤੁਸੀਂ ਉਹਨਾਂ ਤੋਂ ਕੁਝ?
ਨਹੀਂ ਨਹੀਂ ਜੀ, ਨਹੀਂ।
ਉਦਾਂ ਬਾਹਰੋਂ ਦਰਾਂ 'ਚ ਮੁੜਿਆ ਆਉਂਦਾ, ਗਾਂਹ ਨਹੀਂ ਜਾਂਦਾ ਜਾਂਦਾ ਹੈਗਾ।
ਅੱਛਾ ਭਲਵਾਨ ਜੀ ਮੱਠੀ ਮੱਠੀ ਸਮਾਈਲ ਹੀ ਦੇ ਰਹੇ। ਭਲਵਾਨ ਜੀ ਤੁਸੀਂ ਵੀ ਕੋਈ ਗੱਲਬਾਤ ਕਰ ਲਓ। ਬਸ ਜੀ।
ਭਲਵਾਨ ਜੀ ਕਦੀ ਮੇਰੇ ਨਾਲ ਨਹੀਂ ਬੋਲੇ, ਇੰਨੇ ਟਾਈਮ ਤੋਂ ਅਸੀਂ ਇੱਕ ਦੂਜੇ ਦੇ ਨਾਲ ਜੁੜੇ ਆ।
ਭਲਵਾਨ ਜੀ ਅੱਛਾ ਖੁਸ਼ੀ ਦੀ ਗੱਲ ਆ, ਖੁਸ਼ੀ ਦੀ ਗੱਲ ਆ।
ਤੁਹਾਡੇ ਤੋਂ ਹੀ ਸਮਝ
ਤੁਸੀਂ ਮਾੜਾ ਜਿਹਾ ਉੱਲੇ ਹੋ ਜਾਓ, ਸ਼ਾਇਦ ਬੋਲੀ ਪਵੇ।
ਭਲਵਾਨ ਜੀ ਭਲਵਾਨ ਜੀ ਮਿਸਿਸ ਆ ਗਏ ਨੌਂ ਸਾਲ ਬਾਅਦ ਘਰੇ। ਪਹਿਲਾਂ ਜ਼ਿੰਦਗੀ ਕਿੱਦਾਂ ਦੀ ਸੀ ਤੇ ਹੁਣ ਕਿੱਦਾਂ ਦੀ ਲੱਗ ਰਹੀ ਹੈ? ਸਹੀ ਆ ਹੁਣ? ਪਹਿਲਾਂ ਨਹੀਂ ਸਹੀ ਸੀ?
ਪਹਿਲਾਂ ਵਧੀਆ ਸੀ ਕਿ ਹੁਣ ਵਧੀਆ?
ਪਹਿਲਾਂ ਜ਼ਿਆਦਾ ਵਧੀਆ ਸੀ।
ਮੈਨੂੰ ਲੱਗਦਾ ਇਹਨਾਂ ਨੇ ਫੇਰ ਵਾਪਸ ਹੀ ਭੇਜਣਾ ਉਹਨਾਂ ਨੂੰ।
ਹਾਂ, ਲੱਗਦਾ ਇਹੀ ਪਿਆ ਬਿਲਕੁਲ। ਇਹ ਵੀਡੀਓ ਤੋਂ ਬਾਅਦ ਮੈਨੂੰ ਲੱਗ ਰਿਹਾ ਵੇਖ ਕੇ ਵਾਪਸ ਨਾ ਕਿਤੇ ਚੱਲ ਜਾਣ, ਤਾਂ ਉਹਦੇ ਜ਼ਿੰਮੇਵਾਰ ਅਸੀਂ ਨਹੀਂ ਹੋਵਾਂਗੇ ਜੀ, ਆਪ ਹੀ ਬੋਲਦੇ ਵੇ।
ਨਹੀਂ, ਹੁਣ ਨਹੀਂ ਹੁਣ ਨਹੀਂ ਭਲਵਾਨ ਜਾਣ ਦਿੰਦਾ ਜੀ ਹੁਣ।
ਸਰਪੰਚ ਸਾਹਿਬ ਇਹ ਗੱਲ ਬੜੀ ਤੁਸੀਂ ਵੀ ਧੁੱਕੀ ਪਾਈ ਹੋਈ ਆ, ਕਹਿੰਦੇ ਨੇ ਗ੍ਰਾਂਟ ਦੇ ਪੈਸੇ ਦਿੱਤੇ ਨਕਲਾਂ ਦੇ ਵਿੱਚ ਤੁਸੀਂ।
ਹਾਂਜੀ। ਚਲੋ ਗ੍ਰਾਂਟ ਦਾ ਤਾਂ ਨਾਂ ਆਪਾਂ ਲੈ ਸਕਦੇ ਹਾਂ ਸਰਪੰਚ ਹੋਣ ਦੇ ਨਾਂ ਤੇ, ਤੇ ਬਾਕੀ ਭਰਾਵਾਂ ਵਾਲੀ ਇਹਨਾਂ ਨੂੰ ਜਾਨ ਵੀ ਹਾਜ਼ਰ ਵਾ, ਜਿੱਦਾਂ ਭਰਾ ਕਹਿਣਗੇ ਭਰਾਵਾਂ ਦੇ ਨਾਲ ਵਾ, ਪੈਸੇ ਦਾ ਕੋਈ ਏਡੀ ਖਾਸ ਗੱਲ ਨਹੀਂ ਹੈਗੀ।
ਹਾਂ ਕਿਆ ਬਾਤ।
ਚਲੋ ਗ੍ਰਾਂਟ ਵਾਲਾ ਤਾਂ ਚਲੋ ਮਜ਼ਾਕ ਕਰਦੇ ਆ, ਪਰ ਇਦਾਂ ਆ ਪਿੰਡ 'ਚ ਤਾਂ ਇਹਨੇ ਹਜੇ ਤਾਈਂ ਕੋਈ ਐਟਮ ਨਹੀਂ ਲਾਈ, ਗ੍ਰਾਂਟ ਕਿੱਥੋਂ ਖਾ ਜਾਊਗਾ?
ਗੱਲ ਵੀ ਸਹੀ ਆ।
ਜੇ ਕੁਛ ਲਾਊਗਾ ਤਾਂ ਵਿੱਚੋਂ ਖਾਊਗਾ। ਹਜੇ ਤਾਂ ਉਹ ਤਾਂ ਅਸੀਂ ਚਲੋ ਇਹਨੂੰ ਮਜ਼ਾਕ ਕਰਦੇ ਰਹਿੰਦੇ ਆ ਜੀ।
ਵਿਕਾਸ ਤਾਂ ਹੋਇਆ ਨਹੀਂ।
ਬਾਕੀ ਸਾਰਿਆਂ ਦੀ ਸਿਹਤਾਂ ਵਧੀਆ ਹੈ। ਅਹ ਵਿੱਕੀ ਜੀ ਨੂੰ ਕੀ ਹੋਇਆ? ਵਿੱਕੀ ਜੀ ਬੜੇ ਮਾੜੇ।
ਇਹਨੂੰ ਤਾਂ ਪੱਤਾ ਲਪੇਟ ਸੁੰਡੀ ਲੱਗੀ ਹੈ। ਪੱਤਾ ਲਪੇਟ ਸੁੰਡੀ।
ਪੱਤਾ ਲਪੇਟ ਸੁੰਡੀ।
ਜਦੋਂ ਇਹਨੇ ਜਨਮ ਲਿਆ ਸੀ ਉਦੋਂ ਗੋਭ 'ਚ ਸੁੰਡੀ ਪੈ ਗਈ ਸੀ, ਪੱਤਾ ਲਪੇਟ ਦੇ। ਹੁਣ ਆ ਜਦੋਂ ਝੋਨੇ ਨੂੰ ਸਪਰੇਅ ਵੱਜਣੀ ਆ ਜੀ, ਨਾਲੇ ਇਹਨੂੰ ਕਰ ਦੇਣੀ ਆ ਜੀ।
ਬਾਈ ਲੈ ਲਓ ਮਾਈਕ, ਲੈ ਲਓ, ਤੁਸੀਂ ਬੋਲੋ ਕੁਝ ਤੁਸੀਂ ਵੀ ਇਹਨਾਂ ਦੇ ਗਰੁੱਪ ਦੇ।
ਦੱਸ।
ਨਹੀਂ ਮਾਈਕ ਇਹਨੂੰ ਉਹ ਨਹੀਂ ਨਹੀਂ ਮਾਈਕ
ਗਰੁੱਪ ਦੇ ਮੈਂਬਰ ਹੋ, ਚੁੱਪ ਚੰਗੇ
ਮੇਰੇ ਮੂੰਹ ਤੇ ਮੁੰਡਾ ਹੀ ਲੈਣਾ।
ਭਾਜੀ ਇਹਦੇ ਪੌਣੇ ਜਾਣੇ ਰਹਿ ਗਏ।
ਮਾਈਕ ਮੇਰਾ ਮੂੰਹ ਤੇ ਮੁੰਡਾ ਹੀ ਲੈਣਾ।
ਕੀ ਰਹਿ ਗਏ?
ਪੌਣੇ ਜਾਣੇ ਰਹਿ ਗਏ ਸੀ ਇਹਦੇ।
ਆਹੋ। ਇਹ ਫੂਸੇ ਵਾਲੀ ਵੈਰਾਈਟੀ ਚੋਂ ਆ ਜਿੱਦਾਂ।
ਇਹ ਨਵੇਂ ਨਵੇਂ ਪੰਚ ਤੁਸੀਂ ਲਿਆਂਦੇ ਕਿੱਥੋਂ? ਉਹਨੀਆਂ ਗੱਲਾਂ ਕਿੱਥੋਂ ਆਉਂਦੀਆਂ ਤੁਹਾਨੂੰ? ਬਹੁਤ ਬੋਲਦੇ ਹੋ ਤੁਸੀਂ।
ਇਹ ਤਾਂ ਜੀ ਪਤਾ ਨਹੀਂ ਹੁਣ, ਇਹ ਤਾਂ ਵਾਹਿਗੁਰੂ ਜਾਣਦਾ ਕਿੱਥੋਂ ਆਉਂਦੀਆਂ ਜੀ, ਸਾਨੂੰ ਤਾਂ ਆਪ ਨੂੰ ਨਹੀਂ ਪਤਾ।
ਹੂੰ।
ਜਦੋਂ ਪਹਿਲਾਂ ਪਹਿਲਾਂ ਸੋਸ਼ਲ ਮੀਡੀਆ ਤੇ ਆਉਣ ਲੱਗੇ ਸੀ, ਮੈਂ ਕਈ ਵਾਰੀ ਕਿਸੇ ਨੂੰ ਆਪਣੀ ਰਿਕਾਰਡਿੰਗ ਭੇਜਦਾ ਹੁੰਦਾ ਸੀ, ਬਾਅਦ ਜਦੋਂ ਸੁਣਨੀ ਮੈਨੂੰ ਇੰਨੀ ਭੈੜੀ ਲੱਗਦੀ ਹੁੰਦੀ ਸੀ, ਆਵਾਜ਼ ਕਿੱਦਾਂ ਦੀ ਮੇਰੀ ਗੰਦੀ ਜਿਹੀ।
ਤੇ ਹੁਣ ਤੁਹਾਡੀ ਆਵਾਜ਼ ਹੀ ਵਾਇਰਲ ਆ।
ਤੇ ਜਦੋਂ ਮੈਂ ਸਾਹਮਣੇ ਨਹੀਂ ਆਉਂਦਾ ਸੀ, ਜਨਤਾ ਨੇ ਇਹ ਕਿਹਾ ਸੀ ਜਿਹੜਾ ਬੰਦਾ ਮਗਰ ਬੋਲਦਾ ਇਹਨੂੰ ਸਾਹਮਣੇ ਲੈ ਕੇ ਆਓ, ਭਿੰਦੇ ਨੂੰ ਤਾਂ ਭੋਲੇ ਨੂੰ ਕਹਿੰਦੇ ਸੀਗੇ।
ਹੂੰ
ਤੇ ਫਿਰ ਉਹਨਾਂ ਨੇ ਸਾਹਮਣੇ ਲਿਆਂਦਾ, ਫਿਰ ਕਹਿੰਦੇ I D ਦਿਓ, ਪਰ ਜਨਤਾ ਨੇ ਆਵਾਜ਼ ਬਹੁਤ ਪਸੰਦ ਕੀਤੀ ਆ। ਕਈ ਫਿਰ ਮੈਨੂੰ ਕਹਿੰਦੇ ਸੀ ਫੀਮ ਖਾਂਦਾ ਆ, ਪਰ ਅੱਜ ਤੱਕ ਕੋਈ ਵੀ ਨਸ਼ਾ ਨਹੀਂ ਆਪਾਂ ਕੀਤਾ ਜੀ।
ਹੂੰ
ਚਿਕਨ ਜ਼ਰੂਰ ਖਾ ਲਈਦਾ, ਉਹ ਸਾਹਮਣੇ ਆ। ਬਾਕੀ ਜਿਹੜੇ ਭਰਾ ਪੈਗ ਪੁੱਗ ਲਾਉਂਦੇ ਆ, ਨਾਲ ਵੀ ਉਹਨਾਂ ਦੇ ਬੈਠੀ ਦਾ ਹਨਾ। ਤੇ ਪਰ ਇਹ ਵੀ ਚੀਜ਼ ਆਪਾਂ ਇਹ ਇਹ ਨਹੀਂ ਮੈਂ ਕਹਿੰਦਾ ਵੀ ਹੁਣ ਕੈਮਰਾ ਚੱਲਦਾ ਕਰਕੇ ਮੈਂ ਵੀ ਵਧੀਆ ਸਮਾਰਟ ਬਣਾ, ਪਰ ਮੈਂ ਇਹ ਵੀ ਚੀਜ਼ ਕਹਿੰਦਾ ਹੁੰਦਾ ਵੀ ਨਸ਼ਿਆਂ ਤੋਂ ਦੂਰ ਰਹੋ।
ਬਿਲਕੁਲ, ਬੜਾ ਜ਼ਰੂਰੀ ਹੈ।
ਤੇ ਮੈਂ ਜਾਣੀ ਕਿ ਮੇਰੇ ਨਾਲ ਉਹ ਬੰਦੇ ਰਹਿੰਦੇ ਆ ਵੀ ਜਿਹੜੇ ਇੱਕ ਨੋਰਮਲ ਨਸ਼ੇ ਵਾਲੇ, ਜਿਹੜੇ ਤੁਹਾਨੂੰ ਪਤਾ ਗਾਂਹ ਵਾਲੇ, ਜਿੱਦਾਂ ਮੰਨ ਲਓ ਗੈਸ ਵਾਲੀਆਂ ਭੱਠੀਆਂ ਵਾਲੇ, ਉਹ ਨਾ ਉਹ ਆਪਣੇ ਟੱਚ 'ਚ ਹੈ ਨਹੀਂਗਾ ਕੋਈ ਵੀ ਵੀ ਉਹਨਾਂ ਨਾਲ ਨਹੀਂ ਆਪਾਂ ਕਦੀ ਬੈਠੇ ਹੋਏ।
ਹੂੰ ਹੂੰ
ਪਰ ਤੂੰ ਟੇਢੀ ਅੱਖ ਨਾਲ ਨਾ ਦੇਖ, ਤੂੰ ਪੈਗ ਲਾਉਂਦਾ ਮੈਨੂੰ ਪਤਾ।
ਬਿਲਕੁਲ।
ਕੱਲਾ ਪਿੱਗਲ ਲਾਉਂਦਾ।
ਤੂੰ ਤੂੰ ਕਹਿਣਾ ਇਹ ਯਾਰ ਹਰਿਆ ਸਾਡੇ ਬਾਰੇ ਗੱਲਾਂ ਕਰਨ ਲੱਗ ਪਿਆ। ਨਹੀਂ, ਤੇਰੇ ਬਾਰੇ ਨਹੀਂ ਕਰਦਾ ਮੈਂ, ਇਹ ਤਾਂ ਪੈਗ ਪੁੱਗ ਦਾ ਸ਼ੌਕੀਨ ਆ
ਆਹ ਦੇਖ ਲਓ, ਤੁਹਾਨੂੰ ਲੱਗਦਾ ਤੁਹਾਡੇ ਬਾਰੇ ਕਰ ਰਹੇ ਗੱਲਾਂ? ਹੂੰ
ਆਪਾਂ ਤਾਂ ਲਾ ਲਿਆ।
ਕਿਤੇ ਜੀ।
ਅੱਛਾ, ਪੈਗ ਪੁੱਗ ਦੇ ਸ਼ੌਕੀਨ ਕਹਿੰਦੇ ਆਪਾਂ ਤਾਂ ਲਾ ਲਈਦਾ ਸਿੱਧਾ ਹੀ।
ਹਾਂਜੀ,
ਚਲੋ, ਇਹਨਾਂ ਨੇ ਤਾਂ ਖੁਲਾਸਾ ਕਰਤਾ, ਹੁਣ ਬੁੱਧੂ ਜੀ ਵੱਲ ਜਾਂਦੇ ਆ। ਹਾਂਜੀ, ਅੱਧੇ ਨਾਲੋਂ ਵੱਧ ਸੋਫਾ ਘੇਰਿਆ ਤੁਸੀਂ।
ਨਹੀਂ, ਨਾਲ ਭਰਾ ਵੀ ਬੈਠੇ ਆ।
ਅੱਛਾ, ਰੌਣਕਾਂ ਬਹੁਤ ਵਧੀਆ ਸੀ, ਦੇਖਿਆ ਪੂਰਾ ਵਲੌਗ ਤੁਹਾਡਾ।
ਹੋਰ
ਨਕਲਾਂ ਤੋਂ ਬਾਅਦ ਤੁਹਾਡੀ ਆਪਣੀ ਲਾਈਫ ਤੇ ਕੀ ਇੰਪੈਕਟ ਪਿਆ?
ਮੇਰੀ ਤੇ ਕੀ ਪੈਣਾ ਜੀ, ਗਾਲਾਂ ਅੱਗੇ ਵੀ ਪੈਂਦੀਆਂ ਆ, ਗਾਲਾਂ ਉਦਣ ਵੀ ਪਈਆਂ ਜਾ ਕੇ।
ਆਈ ਨਹੀਂ ਪਹਿਲਾਂ
ਇਹਨੇ ਚਲੋ ਮੈਨੂੰ ਦੂਸਰੇ ਦਿਨ ਵੈਸੇ ਫੋਨ ਕੀਤਾ, ਮੈਂ ਇਹਨੂੰ ਪੁੱਛਿਆ ਵੀ ਸੀ, ਮੈਂ ਕਿਹਾ ਵੀ ਕਿੱਦਾਂ ਘਰੇ ਸਭ ਕੁਝ ਠੀਕ ਠਾਕ ਆ?
ਹੂੰ
ਕਹਿੰਦਾ ਮੰਮੀ ਕਹਿੰਦੀ ਵੀ ਉਦੋਂ ਤਾਂ ਕੁੜੀ ਮਿਲਣੀ ਨੀ ਕੋਈ, ਇਦਾਂ ਹੀ ਲੈ ਲਓ ਆ, ਬਾਹਲਾ ਨਹੀਂ ਕਹਿੰਦਾ ਫਰਕ ਪਿਆ ਜੀ।
ਨਹੀਂ, ਇਹ ਸੱਚੀ ਤੁਹਾਨੂੰ ਕਹਿਤਾ ਸੀ ਘਰਦਿਆਂ ਨੇ?
ਉਹ ਨਹੀਂ ਨਹੀਂ, ਹੁਣ ਨਹੀਂ ਲੱਗਾ ਭਾਈ।
ਬਾਕੀ ਇਦਾਂ ਤੁਸੀਂ ਵੀਡੀਓ ਦੇਖੀਆਂ ਹੋਣੀਆਂ, ਰਮਨ ਖੰਨਾ ਨੂੰ ਤਾਂ ਇਦਾਂ ਲੈ ਕੇ ਤੁਰਿਆ ਫਿਰਦਾ ਤੇ ਪਾਈਆ ਪਿਆਜ਼ ਨਹੀਂ ਚੱਕੇ ਹੁੰਦੇ, ਐ ਘੁਮਾਈ ਜਾਂਦਾ
ਚੱਕ ਕੇ ਘੁਮਾ
ਉਹ
ਆ।
ਦੇ, ਉਹ ਮਾਰੀਏ ਚੱਕ ਕੇ।
ਤਾਂ ਉਹਨੇ ਮੇਰੀ ਧੌਣ ਨਹੀਂ ਛੱਡੀ, ਤੁਹਾਡੇ ਉੱਤੇ ਸਿੱਟਣਾ ਹੀ ਲਿਜਾ ਕੇ।
ਹਾਂ, ਪੂਰੀ ਪਲਾਨਿੰਗ ਸੀ ਨਾ, ਪਲਾਨਿੰਗ ਖਰਾਬ ਕੀਤੀ ਇਹਨਾਂ ਨੇ।
ਹੋਰ ਕੀ। ਹੋਰ, ਨਹੀਂ ਉਹਨੇ ਨਹੀਂ ਧੌਣ ਛੱਡੀ ਮੇਰੀ।
ਹੂੰ
ਉਹਨੂੰ ਉਹਨੂੰ ਉਹਨੂੰ
ਫੇਰ ਵੀ ਦੱਸੋ, ਉਹਦਾ ਲਾਈਫ 'ਚ ਥੋੜਾ ਬਹੁਤਾ ਕੋਈ ਇੰਪੈਕਟ ਪਿਆ? ਘਰ ਦੇ ਕਿਹਦੇ ਕਿਹਦੇ ਨਹੀਂ ਬੋਲਦੇ ਪਏ?
ਉਹ ਨਹੀਂ, ਘਰਦਿਆਂ ਨੂੰ ਪਤਾ ਹੀ ਜੀ
ਪਤਾ ਸੀ ਨਕਲਾਂ ਕਰਨ
ਵੀ
ਘਰਦਿਆਂ ਨੂੰ ਪਤਾ ਸੀ?
ਗਏ।
ਫਨ ਕਰਨ ਗਏ ਆ, ਇਹ ਕਿਹੜਾ ਗਲਤ ਆ।
ਠੀਕ, ਸਹੀ ਹੈ, ਸਹੀ ਹੈ। ਅੱਛਾ, ਦੇਖਿਆ ਮਨਜੀਤ ਜੀ, ਇੱਕ ਅ, ਪੁੱਛਣਾ ਚਾਹਾਂਗੀ ਕਿ ਤੁਹਾਡੇ ਵੀਡੀਓਜ਼ ਪੈਂਦੀਆਂ ਨੇ, ਪਰ ਕੁਝ ਵੀਡੀਓਜ਼ ਤੇ ਨਾ ਸਿੱਧਾ ਵਲਗਰ ਕੰਟੈਂਟ ਲਿਖਿਆ ਹੁੰਦਾ। ਮੈਂ ਅੱਜ ਵੀ ਇੱਕ ਵੀਡੀਓ ਦੇਖ ਰਹੀ ਸੀ ਇੰਸਟਾਗ੍ਰਾਮ ਤੇ, ਪਰ ਕੁਝ ਪਰ ਕੁਝ ਵੀਡੀਓਜ਼ ਦੇ ਉੱਪਰ ਵੀ ਜਿੱਦਾਂ ਲਿਖਿਆ ਹੁੰਦਾ ਕਿ
ਪਰ ਆਪਾਂ ਕੀ ਕਹਿ ਕੀ ਸਕਦੇ ਹਾਂ ਜੀ ਉਹਨਾਂ ਨੂੰ? ਮੈਂ ਉਹ ਦੇਖੋ ਜੀ, ਜਨਤਾ ਭਾਲਦੀ ਆ ਫੇਮ ਜੀ। ਮੈਂ ਤਾਂ ਕਹਿੰਦਾ ਵੀ ਉੱਦਾਂ ਨਾਰਮਲ ਵੀਡੀਓ ਪਾਈ ਜਾਓ, ਮੈਨੂੰ ਭੇਜੀ ਜਾਓ, ਮੈਂ ਆਈਡੀ ਵੀ ਮੈਂਸ਼ਨ ਕਰੀ ਜਾਊਂਗਾ, ਗਲਤ ਮਲਤ ਨਾ
ਹੂੰ
ਦਵਾਈ ਲੈ ਕੇ ਦੋ,
ਕਰੋ, ਹਨਾ।
ਹੂੰ
ਦਵਾਈ ਲੈ ਕੇ ਦੋ।
ਕਿਹਨੂੰ ਜੀ?
ਚੱਲਦੇ ਇੰਟਰਵਿਊ ਚ ਤੁਹਾਡਾ ਉਹ ਵਲੌਗ ਵੀ ਖਾਂਦੇ।
ਖਾਉ ਖਾਉ ਕਰ ਰਹੇ ਜੀ।
ਮੈਂ ਹੁਣ ਕੀ ਕਹਾਂ ਜੀ, ਸਿਆਣਾ ਬਿਆਣਾ, ਚਲੋ ਨਹੀਂ ਕੁਛ ਵੀ ਕਹਿਣਾ।
ਮੇਰੇ ਵੱਲ ਨੂੰ ਨਾ ਘੁਮਾਇਓ।
ਬੁੱਧੂ ਜੀ, ਤੁਹਾਡਾ ਨਾਮ ਬੁੱਧੂ ਕਿਹਨੇ ਰੱਖਿਆ, ਪਹਿਲਾਂ ਇਹ ਦੱਸੋ।
ਹਾਂਜੀ, ਇਹ ਮੇਰਾ ਨਿਕਨੇਮ ਹੈ ਜੀ, ਉਦਾਂ ਮੇਰਾ ਨਾਮ ਸਤਵੀਰ ਪਵਾਰ ਹੈ ਜੀ।
ਨਾਮ ਤਾਂ ਜਿੱਦਾਂ ਪਹਿਲਾਂ ਜਿੱਦਾਂ ਸਤਵੀਰ ਨਾਮ ਰੱਖਿਆ ਸੀ, ਜਦੋਂ ਪੰਜ ਸੱਤ ਸਾਲ ਦਾ ਹੋ ਕੇ ਦਿਮਾਗ ਚੱਲਿਆ ਨਹੀਂ, ਘਰ ਦੇ ਬੁੱਧੂ ਬੁੱਧੂ ਕਹਿਣ ਲੱਗ ਪਏ।
ਨਹੀਂ, ਪਰ ਨਾਮ ਤਾਂ ਪਤਾ ਹੈ ਮੈਨੂੰ ਸਤਵੀਰ ਪਵਾਰ ਹੈ, ਪਰ ਬੁੱਧੂ ਨਾਮ ਕਿਹਨੇ ਰੱਖਿਆ?
ਫਿਰ ਬੁੱਧੂ ਦੇ ਨਾਮ ਤੋਂ ਹੁਣ ਜ਼ਿਆਦਾ ਜਾਣਿਆ ਜਾਂਦਾ ਜੀ।
ਅੱਛਾ, ਸਕੂਲ ਸਕੂਲ ਤਾਂ ਅਹ, ਜ਼ਾਹਿਰ ਜਿਹੀ ਗੱਲ ਹੈ ਸਾਰੇ ਗਏ ਹੋਣਗੇ ਹਨਾ? ਕੋਈ ਆਪਦੇ ਸਕੂਲ ਦੀ।
ਨਹੀਂ, ਸਕੂਲ ਦੇ ਮਗਰ ਦੀ ਤਾਂ ਕਦੇ ਕੱਟਾ ਲੈ ਕੇ ਵੀ ਨਹੀਂ ਲੰਘਿਆ, ਇਹ ਕਿੱਥੇ ਗਿਆ ਜੀ?
ਸੱਚੀ ਸਕੂਲ ਸਕੂਲ ਦੇ ਮਗਰ ਦੀ ਨਹੀਂ ਲੰਘੇ ਕਿ ਮੋਹਰ ਦੀ ਵੀ ਨਹੀਂ ਲੰਘੇ ਕੱਟਾ ਲੈ ਕੇ ਕਦੇ?
ਨਹੀਂ ਨਹੀਂ, ਗਏ ਆ ਸਕੂਲੇ ਜੀ। ਨਹੀਂ ਨਹੀਂ, ਗਏ ਆ ਸਕੂਲੇ ਜੀ।
ਫਿਰ ਕਿੱਦਾਂ ਜਦੋਂ ਦਿਮਾਗ ਨਹੀਂ ਚੱਲਦਾ ਸੀ ਤਾਂ ਟੀਚਰਸ ਕਿੱਦਾਂ ਟਰੀਟ ਕਰਦੇ ਰਹੇ?
ਨਹੀਂ, ਦਿਮਾਗ ਚੱਲਦਾ ਆ, ਕਿਉਂ ਦਿਮਾਗ ਨੂੰ ਕੀ ਹੋਇਆ?
ਤਾਂ ਤਾਂ ਸਿੱਧਾ ਸ਼ਰੇਆਮ ਕਹਿੰਦੇ ਦਿਮਾਗ ਨਹੀਂ ਚੱਲਦਾ।
ਉਹਦਾ ਉਦਾਂ ਕਹਿ ਰਿਹਾ ਭਾਜੀ।
ਇਹ ਸਕੂਲ ਜਦੋਂ ਗਏ ਆ ਜੀ, ਇਹਨਾਂ ਨੇ ਫੱਟੀਆਂ ਫੁੱਟੀਆਂ ਚੋਰੀ ਕੀਤੀਆਂ, ਹੋਰ ਕੁਝ ਨਹੀਂ ਕੀਤਾ।
ਕਿਆ ਬਾਤ।
ਹਾਂਜੀ, ਪੜ੍ਹਨ ਹੈਗੇ ਅਸੀਂ ਵੀ ਇਦਾਂ ਦੇ ਸੀ, ਨਹਿਰ ਤੇ ਬਹਿ ਕੇ ਮੁੜ ਆਈਦਾ ਸੀ, ਪਰ ਹੁਣ ਪਛਤਾਉਂਦੇ ਆ ਜੀ।
ਤੇ ਤੁਸੀਂ ਕੀ ਕੀਤਾ ਇਹ ਦੱਸ ਦਿਓ।
ਨਹੀਂ, ਬਾਕੀ ਜਿੱਦਾਂ ਆਪਣੇ ਇੱਥੇ ਮੰਨ ਲਓ ਇੰਡੀਆ ਉਂਡੀਆ 'ਚ ਤਾਂ ਕੋਈ ਚੱਕਰ ਨਹੀਂ, ਚੱਲੀ ਜਾਂਦਾ ਜੀ, ਨਾਰਮਲ ਪੰਜਾਬੀ ਆ ਹਨਾ।
ਹੂੰ।
ਤੇ ਪਰ ਜਦੋਂ ਬਾਹਰ ਜਾਈਦਾ ਏਅਰਪੋਰਟ ਤੇ ਤਾਂ ਫਿਰ ਦੁਖੀ ਹੋਈਦਾ, ਮਨ ਪਰੇਸ਼ਾਨ ਹੁੰਦਾ।
ਕਿਆ
ਫਿਰ ਜਦੋਂ ਮੂਹਰੇ ਇੰਗਲਿਸ਼ ਬੋਲਦੇ ਆ, ਫਿਰ ਉੱਥੇ ਦਿਮਾਗ 'ਚ ਆਉਂਦਾ ਵੀ ਯਾਰ ਇਹ ਕਿੱਦਾਂ ਦੇ ਲੋਕ ਸਾਨੂੰ ਸਮਝ ਹੀ ਨਹੀਂ ਸਕਦੇ ਇਹ, ਇਹਨਾਂ ਦਾ ਦਿਮਾਗ ਹੀ ਹੈ ਨਹੀਂ ਇਹਨਾਂ ਦਾ, ਵੀ ਤੁਸੀਂ ਸਾਡੀ ਗੱਲ ਤਾਂ ਸਮਝੋ।
ਇਹ ਨਹੀਂ ਅਸੀਂ ਤੁਸੀਂ ਕਿਹਾ। ਨਹੀਂ, ਏਦਾਂ ਦਾ ਕੁਝ ਹੋਇਆ?
ਪਰ ਤੁਸੀਂ ਟਰਾਈ ਨਹੀਂ ਕਰਦੇ?
ਹਾਂਜੀ, ਹੋਇਆ ਜੀ, ਮੈਂ ਟੋਰਾਂਟੋ ਏਅਰਪੋਰਟ ਤੇ ਸੀਗਾ, ਮੈਡਮ ਪਤਾ ਨਹੀਂ ਕੀ ਕਹੀ ਗਈ, ਮੈਂ ਆਪਣੀਆਂ ਕਹੀ ਗਿਆ।
ਏਦਾਂ ਦਾ ਹੋਇਆ ਕੁਝ? ਹਾਂ।
ਮੈਂ ਕਿਹਾ ਯਾਰ ਕੀ ਦਿਮਾਗ ਇਹਦਾ ਦੱਸ। ਮੈਂ ਮਨ 'ਚ ਸੋਚਿਆ, ਮੈਂ ਕਿਹਾ ਗੱਲ ਇਹ ਨਹੀਂ ਸਮਝਦੀ ਮੇਰੀ, ਨਹੀਂ ਉਹਦਾ ਹੀ।
ਉਹ ਵਾਲੀ ਮੈਡਮ ਦਾ ਮੇਰਾ ਨਹੀਂ, ਜਿਹੜੀ ਟੋਰਾਂਟੋ ਮਿਲੀ।
ਟੋਰਾਂਟੋ ਹੈ।
ਫਿਰ ਉਹਨਾਂ ਨੇ ਚਲੋ ਜਿੱਦਾਂ ਛੋਟੀ ਜਿਹੀ ਗੱਲ ਉਹਨੂੰ ਮੈਂ ਕਹੀ, ਮੈਂ ਕਿਹਾ ਸੌਰੀ ਜੀ, ਨੋ ਇੰਗਲਿਸ਼, ਓਨਲੀ ਪੰਜਾਬੀ। ਮੈਂ ਹਿੰਦੀ ਵੀ ਨਹੀਂ ਕਿਹਾ ਨਾਲ। ਉਹਨਾਂ ਨੇ ਉਹ ਕਹਿੰਦੇ ਵੇਟ ਕਰੋ। ਫਿਰ ਉਹਨਾਂ ਨੇ ਮੈਡਮ ਭੇਜੇ ਹੋਰ, ਉਹ ਆਪਣੇ ਪੰਜਾਬੀ ਸੀਗੇ ਜੀ, ਸੀਗੇ ਵੀ ਇੱਥੋਂ ਨਕੋਦਰ ਤੋਂ, ਸ਼ੰਕਰ ਦੇ ਸੀਗੇ।
ਟਰਾਂਸਲੇਟਰ।
ਫਿਰ ਸਮਝ ਲਿਆ ਹੁਣ ਤੁਸੀਂ ਵੀ ਆਪਣੇ ਏਰੀਏ ਦੇ ਆ ਵੀ ਹੁਣ ਤਾਂ।
ਹਾਂਜੀ, ਨਹੀਂ ਉਹਨਾਂ ਨੇ ਫਿਰ ਦਿਲ ਦੀ ਆਪਣੇ ਵੀ ਭੜਾਸ ਕੱਢੀ। ਉਹ ਕਹਿੰਦੇ ਵੀ ਸਰ ਤੁਸੀਂ ਕਿੱਥੋਂ? ਮੈਂ ਕਿਹਾ ਮੈਂ ਜਲੰਧਰ ਤੋਂ ਆ।
ਹੂੰ।
ਕਹਿੰਦੇ ਖਾਸ ਜਲੰਧਰ ਤੋਂ? ਮੈਂ ਕਿਹਾ ਮੇਰਾ ਬਿਲਗੇ ਦੇ ਕੋਲ ਪਿੰਡ ਆ, ਉਹਨਾਂ ਨੂੰ ਸਾਰਾ ਦੱਸਿਆ। ਉਹ ਕਹਿੰਦੇ ਨਕੋਦਰ ਤੋਂ। ਫਿਰ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਵੀ ਜਾਣੀ ਕਿ ਬਹੁਤ ਵਧੀਆ ਅਸੀਂ ਇੱਥੇ ਕਮਾਈ ਕਰਨ ਦੇ ਆ, ਪਰ ਮਨ ਪਰੇਸ਼ਾਨ ਆ ਵੀ ਇੱਥੇ ਕਦੇ ਬੱਚਾ ਨਾਲ ਲੈ ਕੇ ਰੁਕ ਨਾ ਜਾਇਓ।
ਹੂੰ।
ਮੈਂ ਕਿਹਾ ਨਹੀਂ, ਮੈਂ ਰੁਕਣਾ ਤਾਂ ਹੈ ਨਹੀਂਗਾ ਜੀ, ਮੈਂ ਵਾਪਸ ਚੱਲ ਜਾਣਾ।
ਚਲੋ ਉੱਥੋਂ ਤਾਂ ਤੁਸੀਂ ਲੰਘ ਗਏ, ਬਾਅਦ ਵਿੱਚ ਤੁਸੀਂ ਗਏ ਹੋਵੋਗੇ ਟੋਰਾਂਟੋ ਘੁੰਮੇ ਹੋ, ਤਾਂ ਉੱਥੇ ਫਿਰ ਇੰਗਲਿਸ਼ ਦਾ ਕਿਹੋ ਜਿਹਾ ਹਿਸਾਬ ਰਿਹਾ?
ਉਹ ਯਾਰ ਬੇਲੀ ਬਹੁਤ ਟੱਕਰ ਗਿਆ ਜੀ, ਫਿਰ ਆਪੇ ਮੂਹਰੇ ਬੋਲੀ ਜਾਂਦੇ ਸੀ ਨਾ, ਫਿਰ ਆਪਾਂ ਕਦੇ ਇੰਗਲਿਸ਼ ਬੋਲੀ ਤੇ ਨਾ ਪੈਸਾ ਦਿੱਤਾ।
ਹੂੰ। ਹੂੰ।
ਹਾਂਜੀ, ਫਿਰ ਐਂ ਹੀ ਕੀਤਾ ਜਿੱਥੇ ਵੀ ਕੀਤਾ ਬਸ,
ਹਾਂ,
ਫਿਰ ਲੋੜ ਨਹੀਂ ਪਈ ਜੀ।
ਕਿਆ ਬਾਤ ਹੈ।
ਪੈਸੇ ਖਰਚੇ ਕਿੱਥੇ ਆ? ਸਿਰਫ ਗੁਰੂ ਘਰੇ। ਜਦੋਂ ਮੱਥਾ ਟੇਕਿਆ, ਮਾਲਕ ਦਾ ਸ਼ੁਕਰਾਨਾ ਕੀਤਾ ਬਈ ਇੱਥੇ ਤੱਕ ਤੂੰ ਪਹੁੰਚਾਤਾ ਜੀ। ਕਿਸੇ ਦਿਨ ਅਸੀਂ ਸੋਚਦੇ ਸੀ, ਅਸੀਂ ਪੈਂਤੀ ਪੈਂਤੀ ਲੱਖ ਨੂੰ ਵੀ ਰਿਫਿਊਜ਼ਲਾਂ ਲਵਾ ਕੇ ਬੈਠੇ ਸੀ, ਤੇ ਮਾਲਕ ਦੀ ਐਸੀ ਮਿਹਰ ਹੋਈ, ਫ੍ਰੀ ਚਲ ਗਏ ਜੀ, ਕੋਈ ਸਪਾਂਸਰ ਨਹੀਂ, ਕੋਈ ਕੁਛ ਨਹੀਂ, ਉੱਦਾਂ ਹੀ ਵੀਜ਼ੇ ਮਿਲ ਗਏ ਜੀ।
ਨਹੀਂ ਚਲੋ ਬਹੁਤ ਵਧੀਆ। ਅੱਛਾ, ਲੋਕ ਬੜਾ ਪਿਆਰ ਕਰਦੇ ਨੇ ਤੁਹਾਨੂੰ ਹਨਾ ਵੀ ਅਹ, ਕਿਵੇਂ ਦੇਖਦੇ ਹੋ ਤੁਸੀਂ?
ਇਹ ਤਾਂ ਤੁਹਾਨੂੰ ਪਤਾ ਹੋਊਗਾ ਜੀ, ਮੈਨੂੰ ਨਹੀਂ ਪਤਾ ਵੀ ਪਿਆਰ ਕਰਦੇ।
ਨਹੀਂ, ਲੋਕ ਪਿਆਰ ਪ੍ਰਸ਼ਾਦ ਤਾਂ ਚਲੋ ਹਰ ਕਿਸੇ ਨੂੰ ਮਿਲਦਾ ਆ, ਪਿਆਰ ਵੀ ਕਰਦੇ ਨੇ ਲੋਕੀ, ਸਪੈਸ਼ਲੀ ਤੁਹਾਡੀ ਆਵਾਜ਼ ਨੂੰ ਵੀ ਬੜਾ ਪਿਆਰ ਕਰਦੇ ਨੇ ਲੋਕ।
ਨਹੀਂ, ਬਹੁਤ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਤੇ ਤੁਸੀਂ ਕਦੇ ਸੋਚਿਆ ਸੀ ਕਿ ਇੰਨਾ ਪਿਆਰ ਤੁਹਾਨੂੰ ਲੋਕਾਂ ਤੋਂ ਮਿਲੂਗਾ?
ਬਿਲਕੁਲ ਹੀ ਨਹੀਂ ਜੀ, ਬਿਲਕੁਲ ਵੀ ਨਹੀਂ।
ਹੂੰ।
ਬਾਕੀ ਆ ਭਰਾ ਨੂੰ ਪੁੱਛ ਲਓ, ਪਿੰਡ 'ਚ ਕੁੱਤੀ ਨਹੀਂ ਜਾਣਦੀ ਸੀ।
ਹਾਂ, ਗਾਲਾਂ ਕੱਢਦੇ ਸੀ ਸਾਨੂੰ।
ਇਹ ਹੁਣ ਪੱਠੇ ਵੱਢਦਾ ਹੁੰਦਾ ਤੇ ਇਹਨੂੰ ਸਲੂਟ ਮਾਰ ਕੇ ਲੰਘਦੇ, ਜੱਗਾ ਬੌਸ ਜੀ।
ਕਿਆ ਬਾਤ ਹੈ।
ਪੁੱਛ
ਸਹੀ ਗੱਲ ਹੈ, ਸਹੀ।
ਕੌਣ ਕੁੱਤੇ ਸਲੂਟ ਮਾਰ ਕੇ ਲੰਘ-
ਲਓ ਤੁਸੀਂ। ਨਹੀਂ ਨਹੀਂ, ਕੁੱਤੇ ਨਹੀਂ, ਬੰਦੇ ਜੀ ਹੁਣ ਤਾਂ।
ਨਹੀਂ ਨਹੀਂ ਨਹੀਂ, ਸਹੀ ਗੱਲ।
ਬੰਦੇ ਸਲੂਟ ਮਾਰਦੇ ਆ।
ਭਾਜੀ
ਅੱਜ ਡੇ-
ਨਹੀਂ,
ਉਹ ਹੱਟੀ ਵਾਲੀ ਦੁਕਾਨ, ਹੱਟੀ ਵਾਲੀ ਗੱਲ ਕਰਦੇ ਮਾੜੀ ਜਿਹੀ।
ਅੱਜ ਡੇਕ 'ਚ ਗਏ, ਉਹ ਸਾਰੀਆਂ ਮੈਡਮਾਂ ਸਾਰੀਆਂ ਵਧੀਆ ਬੋਲੀਆਂ।
ਹੱਟੀ ਹੱਟੀ ਵਾਲੀ ਗੱਲ ਪੁੱਛਿਓ ਮਾੜੀ
ਹਾਂ।
ਇਹ ਜਿੱਦਾਂ ਜੀ ਕਰਿਆਨਾ ਸ਼ਾਪ ਤੇ ਗਿਆ ਉੱਥੇ ਸੌਦਾ
ਜਿਹੀ।
ਹਾਂ।
ਲੈਣ, ਕਿਤੇ ਉੱਥੇ ਚਲੋ ਲੇਡੀਜ਼ ਸੀ, ਉਹਨਾਂ ਨੇ ਕਿਤੇ ਵਾਲ ਬੂਲ ਆਪਣੇ ਵਾਸ਼ ਕੀਤੇ ਹੋਣੇ ਤੇ ਖਿਲਾਰ ਕੇ ਬੈਠੇ ਸੀਗੇ।
ਹੂੰ
ਇਹਨੇ ਕਦੇ ਆਂਟੀ ਕਹਿ ਦਿੱਤਾ, ਕਹਿੰਦਾ ਆਂਟੀ ਜੀ ਆ ਕੇ ਆ ਸੌਦਾ ਦੇ ਦਿਓ।
ਹੂੰ
ਉਹ ਕਹਿੰਦੀ ਇੱਕ ਤਾਂ ਹਰਾਮਦਿਆਂ ਨੇ ਕਹਿੰਦੀ ਇਹਨਾਂ ਨੇ ਕਹਿੰਦੀ ਪੰਜਾਬ ਦਾ ਮਾਹੌਲ ਖਰਾਬ ਕੀਤਾ।
ਨਹੀਂ, ਕੀ ਇਹਨਾਂ ਨੇ ਪ੍ਰਵਾਸੀ ਸੱਦ ਲਿਆ ਸੀ?
ਇਹ ਕਹਿੰਦਾ ਇਹ ਕਹਿੰਦਾ ਨਹੀਂ, ਕਹਿੰਦਾ ਇਹ ਕਹਿੰਦਾ ਜੀ ਨਹੀਂ, ਮੈਂ ਇੱਥੇ ਦਾ ਪੰਜਾਬੀ ਆ।
ਆਹੋ ਆਹੋ, ਮੈਂ ਗਿਆ ਉਸ ਹਿਸਾਬ ਨਾਲ ਸੀਗਾ।
ਹਾਂ,
ਇਹ ਜਦੋਂ ਬੋਲਿਆ ਤੇ ਉਹਨਾਂ ਨੇ ਸੌਦਾ ਪਾ ਕੇ ਦਿੱਤਾ। ਹੋ ਸਕਦਾ ਇਹਦੇ ਬੱਟਾ ਬੁੱਟਾ ਸਿਰ 'ਚ ਮਾਰ ਦਿੰਦੇ।
ਏਦਾਂ ਹੀ ਸੀ।
ਅੱਛਾ, ਮੈਂ ਪੁੱਛਣਾ
ਅੱਛਾ, ਇਹ ਕਿੱਦਣ ਦੀ ਗੱਲ ਹੈ, ਇਹ ਤਾਂ ਦੱਸੋ ਪਹਿਲਾਂ।
ਇਹਨੇ ਆਪ ਹੀ ਦੱਸਿਆ, ਇਹਨੂੰ ਪੁੱਛੋ ਜੀ।
ਕਿੱਦਣ ਦੀ ਗੱਲ ਹੈ ਜੀ?
ਇਹ ਹੋ ਗਿਆ ਦੋ ਤਿੰਨ ਸਾਲ,
ਬਾਕੀ ਇਹਦਾ
ਦੋ ਤਿੰਨ ਸਾਲ।
ਦੋ ਤਿੰਨ ਸਾਲ।
ਨਾਂ ਨਾ ਦੱਸੀ ਕਿਹਨਾਂ ਦੀ ਸ਼ੌਪ ਤੇ ਗਿਆ ਸੀ, ਨਾਂ ਨਾ ਦੱਸੀ।
ਉਹ ਸਾਨੂੰ ਹੁਣ ਪੁੱਛ ਲੈਣਾ ਦੇਖਣਾ।
ਨਹੀਂ ਨਹੀਂ,
ਕੀ ਬਾਤ ਹੈ।
ਪਿੰਦਾ ਜੀ ਨੂੰ ਪਤਾ ਸੀਗਾ ਵੀ ਤੁਸੀਂ ਉਹਨਾਂ ਦੇ ਜਨਮ ਦਿਨ ਤੇ ਆ ਕੁਛ ਕਰਾਉਣ ਲੱਗੇ?
ਕਾਹਦਾ ਜੀ? ਭਿੰਦੇ ਨੂੰ ਪਹਿਲਾਂ ਤਾਂ ਨਹੀਂ ਦੱਸਿਆ ਸੀਗਾ ਜੀ, ਫਿਰ ਇੱਕ ਦਿਨ ਪਹਿਲਾਂ ਮੈਂ ਦੱਸ ਦਿੱਤਾ ਸੀ।
ਤੇ ਉਹਨਾਂ ਨੇ ਕੀ ਰਿਸਪੌਂਸ ਸੀ ਉਧਰੋਂ, ਉਹਨਾਂ ਦੇ ਘਰੋਂ ਕੀ ਅਹ, ਮਤਲਬ
ਨਹੀਂ, ਘਰੇ ਉਹਨੇ ਕਿਹੜਾ ਫਿਰ ਦੱਸਣਾ ਹੁੰਦਾ ਜੀ,
ਜਦੋਂ ਵਲੌਗ ਪਾਇਆ ਘਰੋਂ ਕੀ ਰਿਸਪੌਂਸ ਆਇਆ?
ਉਹ ਤਾਂ ਬਾਅਦ ਚ ਉਹ ਵੀ ਨਹੀਂ ਮੈਂ ਪੁੱਛਿਆ ਜੀ।
ਪੁੱਛਣਾ ਤਾਂ ਚਾਹੀਦਾ ਸੀ ਤੁਹਾਨੂੰ।
ਜਾਣੀ ਕਿ ਬਲੌਗ ਇਦਾਂ ਉਹਨੇ ਕ- ਬਹੁਤ ਕੱਟ ਕੱਟ ਕੇ ਪਾਇਆ, ਬਿਲਕੁਲ ਸਿੰਪਲ ਜਿਹਾ ਪਾਇਆ।
ਹੂੰ
ਉਹ ਜਿੱਦਾਂ ਤੁਹਾਨੂੰ ਪਤਾ ਹੁਣ ਕਬੀਲਦਾਰ ਬੰਦਾ ਉਸ ਹਿਸਾਬ ਨਾਲ ਚੱਲਦਾ, ਉਹ ਜਿੱਦਾਂ ਫੈਮਿਲੀ ਕਹਿੰਦੇ
ਨਹੀਂ, ਮੈਂ ਵੇਖਿਆ ਸੀ ਸਿੱਧਾ ਟਾਈਟਲ ਛਾਪਿਆ ਹੋਇਆ, ਕਹਿੰਦੇ ਇੱਦਾਂ ਦਾ ਜਨਮ ਦਿਨ ਕਦੇ ਨਹੀਂ ਵੇਖਿਆ ਹੋਣਾ, ਜਨਮ ਦਿਨ ਕਾਹਦਾ ਸੀ, ਤਲਾਕ ਹੋ ਚੱਲਾ ਸੀ।
ਨੇ ਟਾਈਟਲ ਦਾ ਤਲਾਕ, ਹਾਂਜੀ, ਉਹ ਉਹ ਚੀਜ਼ ਪਰ ਵਿੱਚ ਵਿੱਚ ਨਹੀਂ ਉਹਨੇ ਇੰਨਾ ਕੁਝ ਦਿਖਾ ਲਿਆ।
ਤੇ ਇਹ ਮਤਲਬ ਥੋੜਾ
ਜੇ ਮੇਰੇ ਹਿਸਾਬ ਨਾਲ ਜਿੱਦਾਂ ਦਾ ਬਣਿਆ ਇਦਾਂ ਹੀ ਸੈੱਟ ਦਿੰਦਾ। ਇਹ ਇੰਸਟਾ ਤਾਂ ਹਿੱਲਿਆ ਸੀ, YouTube ਵੀ ਹਿੱਲ ਜਾਣਾ ਸੀ, ਫੇਰ ਹੀ ਕੁਝ ਪਤਾ ਲੱਗਣਾ ਸੀ ਵੀ ਕਿੱਧਰੋਂ ਕੀ ਆਉਂਦਾ ਆ।
ਕੁਛ ਤਾਂ ਹਿਲਾ ਦੇਣਾ ਸੀ ਬਿਲਕੁਲ।
ਤੇ ਪਰ ਇਦਾਂ ਕਮਾਈ ਸਾਰੀ ਭਿੰਦੇ ਦੇ ਅਕਾਊਂਟ 'ਚ ਚੱਲ ਜਾਣੀ ਸੀ। ਆ ਗਰੀਬ ਸਿੰਗਲ ਹੋ ਹੋ ਗਏ, ਬਲੌਗ ਚੱਲਣਾ ਸੀ ਤੇ ਬਲੌਕ ਹੋਣੇ ਸੀ ਸਾਰੇ।
ਓਹੋ,
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਪਰ ਨਹੀਂ ਹੋਣਾ ਇਹ ਵੈਸੇ ਵੀ ਇਹਨਾਂ ਨੇ ਖਦਸ਼ਾ
ਇਹ ਬਾਕੀ ਜਿਹੜੇ ਜਾਣੀ ਕਿ ਜਜ਼ਬਾਤਾਂ ਵਾਲੀਆਂ ਗੱਲਾਂ ਉਹ ਸਾਡੇ ਭਰਾ ਨਾਲ ਕਰੋ, ਇਹਨੂੰ ਜ਼ਿਆਦਾ।
ਖਦਸ਼ਾ ਤਾਂ ਇਹਨਾਂ ਨੇ ਜ਼ਾਹਰ ਕੀਤਾ, ਕਹਿੰਦੇ ਪਤਾ ਨਹੀਂ ਘਰ ਦੀ ਨੇ ਸੱਦਣਾ ਕਿ ਨਹੀਂ ਸੱਦਣਾ।
ਜਿਆਦਾ ਇੰਨਾ ਹੋਈਆਂ ਇੰਨਾ।
ਬਾਕੀ ਜੇ ਤੁਸੀਂ ਚਾਰ ਅੱਖਰ ਪੜ੍ਹੇ ਆ ਤਾਂ ਇੰਗਲਿਸ਼ 'ਚ ਵੀ ਆ ਜਾਓ ਚਾਹੇ ਕੰਪੀਟੀਸ਼ਨ ਚੱਲ ਆਉਣ
ਨਹੀਂ ਨਹੀਂ ਨਹੀਂ, ਇੰਗਲਿਸ਼
ਬੋਲ
ਦਿਓ,
ਨਹੀਂ, ਮੈਨੂੰ ਇੰਗਲਿਸ਼ ਨਹੀਂ ਬੋਲਣੀ
ਇੰਗਲਿਸ਼
ਹੋ ਜੂਵੇ ਹੋ ਜੂਵੇ।
ਹੈਗੀ, ਸੌਰੀ।
ਆਉਣ ਦੇ ਆਉਣ ਦੇ, ਕੋਈ ਨਹੀਂ।
ਤੁਸੀਂ ਦੱਸੋ ਦੱਸੋ ਦੱਸੋ, ਘਰ ਦੀ ਨੇ ਬਾਹਰ ਸੱਦਣਾ ਨਹੀਂ ਸੱਦਣਾ,
ਬੋਲ।
ਨਹੀਂ, ਉਹ ਤਾਂ
ਬੜਾ ਖਦਸ਼ਾ ਜਿਹਾ ਤੁਹਾਡੇ ਦਿਲ ਦੇ ਵਿੱਚ ਆ।
ਨਹੀਂ, ਉਹ ਤਾਂ ਸੱਦੂਗੇ, ਪਿਆਰ ਆ ਫਿਰ ਵੀ ਸਾਡਾ।
ਓ ਹੋ ਹੋ ਹੋ,
ਹਾਂਜੀ,
ਦਸ ਸਾਲ ਦਾ ਆ ਮੈਂ
ਪਿਆਰ ਤਾਂ ਉਹ ਵੀਡੀਓ 'ਚ ਵੀ ਡੋਲ ਡੋਲ ਜਾਣ ਡਿਆ ਸੀ।
ਡੋਲ ਡੋਲ ਜਾਂਦੇ ਆ ਸੀ ਬਿਲਕੁਲ।
ਪਿਆਰ ਤਾਂ
ਉਹ ਜਿੱਦਾਂ ਉਹ ਨਹੀਂ ਡੁੱਲਣ ਵਾਲੀ ਗੱਲ ਨਹੀਂ ਹੁੰਦੀ ਜੀ।
ਵੀਡੀਓ 'ਚ ਜ਼ਿਆਦਾ ਡੋਲ ਡੋਲ ਜਾ ਰਿਹਾ।
ਇਹ ਜਿੱਦਾਂ ਉਧਰ ਪਿਆਰ ਪੂਰਾ ਕਰਕੇ ਇਹ ਐਕਸਟਰਾ ਪਿਆਰ ਆ,
ਉਹ ਰੁੜਦਾ ਹੀ ਪਿਆ ਸੀ।
ਐਕਸਟਰਾ।
ਜਿੱਦਾਂ ਉਹ ਵੰਡਿਆ ਜਾਂਦਾ।
ਹਾਂ, ਸਟੱਪਨੀ ਸਟੱਪਨੀ ਟਾਈਪ ਆ, ਜਿੱਦਾਂ ਕਹਿੰਦੇ ਵੀ ਗੱਡੀ ਦੇ ਟਾਇਰ ਵੀ ਆ ਤੇ ਨਾਲ ਸਟੱਪਨੀ ਆ ਨਾ, ਐਕਸਟਰਾ ਕੰਮ ਜੋ ਵੀ ਆ।
ਹਾਂਜੀ, ਬਸ ਬਸ,
ਪਰ ਸਹੀ ਸੀ ਜੋ ਵੀ ਸੀ, ਵਧੀਆ ਸੀ ਤੁਹਾਡੀ ਵੀ।
ਨਹੀਂ, ਸਹੀ ਸੀ, ਹਾਂ, ਉਹਦੇ ਵਿੱਚ ਕੋਈ ਗਲਤ ਵੀ ਨਹੀਂ ਸੀਗਾ ਇੰਨਾ ਕੋਈ ਜ਼ਿਆਦਾ।
ਹਮ, ਲੋਕਾਂ ਨੇ ਤਾਂ ਬਹੁਤ ਬਣਾਤਾ ਨਾ
ਉਹਦਾ ਫਨ ਸੀਗਾ, ਫਨ।
ਇੰਨਾ ਉਹ ਲੋਕਾਂ ਨੇ ਪੇਜ ਆ ਤੇ ਹਨਾ ਜਿਹੜਾ ਲਿਖਿਆ ਗਲਤ ਕਮੈਂਟ ਉਹ ਲਿਖ ਕੇ ਕਰਦੇ, ਉਹ ਗਲਤ ਸੀਗਾ।
ਜੀ। ਹਮ। ਅੱਛਾ, ਪਰ ਏਦਾਂ ਲੱਗਦਾ ਤੁਹਾਨੂੰ ਵੀ ਤੁਹਾਡੇ ਸਿਰ ਤੇ ਲੋਕ ਬੜਾ ਫੇਮ ਲੈਂਦੇ ਪਏ ਆ, ਲੋਕ ਬੜੀਆਂ ਆਪਣੇ ਫਾਲੋਅਰਸ ਵਧਾਉਂਦੇ ਪਏ ਆ?
ਲੈ ਲੈਣ ਦਿਓ, ਮੈਂ ਤਾਂ ਕਹਿੰਦਾ ਕੋਈ ਚੱਕਰ ਨਹੀਂ। ਬਾਕੀ ਮੈਂ ਤਾਂ ਇੱਥੇ ਦੇਖੇ ਜੀ, ਜਿਨ੍ਹਾਂ ਨੇ ਇੰਨੇ ਇੰਨੇ ਫੋਲੋਵਰ ਬਣਾਏ ਆ ਜਾਂ ਆਹ YouTube ਤੇ ਦੇਖਿਆ, ਪਹਿਲਾਂ ਸਾਰਿਆਂ ਨੇ ਗੰਦ ਪਾਇਆ।
ਹੂੰ
ਇਹ ਵੀ ਚਲੋ ਆਪਣੇ ਸਾਰੇ ਭਰਾ ਹੀ ਆ ਹਨਾ, ਜਿਹੜੇ ਵੀ ਕਰਦੇ ਕੋਈ, ਹੁਣੇ ਤਾਂ ਵਿੱਚੋਂ ਹੀ ਆ ਚਲੋ। ਤੇ ਜੇ ਆਪਾਂ ਉਹਨਾਂ ਨੂੰ ਕੁਝ ਗਲਤ, ਇੱਕ ਚੀਜ਼ ਮੈਨੂੰ ਜਾਣੀ ਕਿ ਸਭ ਤੋਂ ਜ਼ਿਆਦਾ ਗਲਤ ਲੱਗਦੀ ਸੋਸ਼ਲ ਮੀਡੀਆ ਤੇ, ਜਿਹੜੇ ਇੱਕ ਦੂਜੇ ਨੂੰ ਕਮੈਂਟ ਮਾਵਾਂ ਭੈਣਾਂ ਦੇ ਗਲਤ ਕਰਦੇ ਆ ਹਨਾ।
ਬਿਲਕੁਲ।
ਤੇ ਉਹਨਾਂ ਦੀਆਂ ਜਿਹੜੀਆਂ ਮਾਵਾਂ, ਉਹਨੂੰ ਮੈਂ ਤਾਂ ਆਪਣੀਆਂ ਸਮਝਦਾ, ਮਾਵਾਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਜੀ।
ਹੂੰ
ਤੇ ਬਾਕੀ ਜੇ ਕਿਸੇ ਨਾਲ ਦੁਸ਼ਮਣੀ ਆ, ਉਹ ਹਿੱਕ 'ਚ ਵੱਜੇ ਵੀ ਆਹ ਮੇਰਾ ਨੰਬਰ ਆ ਜਾਂ ਇੱਥੇ ਆ ਨਾ, ਫੇਰ ਸਵਾਦ ਹੁੰਦਾ। ਕਮੈਂਟਾਂ ਦੇ ਵਿੱਚ ਜਿੱਦਾਂ ਕਹਿੰਦੇ ਹੁੰਦੇ ਘਰ ਦੇ ਅੱਗੇ ਤਾਂ ਫੇਰ ਕੁੱਤਾ ਵੀ ਸ਼ੇਰ ਹੁੰਦਾ ਆ ਜੀ, ਆਹ ਚੀਜ਼ ਆ ਜੀ।
ਬਿਲਕੁਲ ਬਿਲਕੁਲ। ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਕਿੰਨੇ ਕੁ ਫੋਨ ਆਏ ਨੇ? ਆਇਆ ਕੋਈ ਕਾਲ ਤੁਹਾਨੂੰ?
ਫੋਨ ਤਾਂ ਜਾਣੀ ਕਿ ਬਹੁਤ ਜ਼ਿਆਦਾ ਜੀ, ਮੈਸੇਜ ਫੋਨ ਤਾਂ ਕੋਈ ਅੰਤ ਹੀ ਹੈ ਨਹੀਂ ਜੀ।
ਤੁਸੀਂ ਦੱਸ ਰਹੇ ਸੀ। ਅੱਛਾ, ਇੱਕ ਚੀਜ਼ ਤਾਂ ਰਹੇਗੀ, ਜਦੋਂ ਅਸੀਂ ਐਂਟਰ ਹੋਏ ਹਾਂ, ਅੱਜ ਟੇਬਲ ਸਾਫ਼ ਕਰ ਰਹੇ ਸੀ ਤੁਸੀਂ, ਕਿੱਦਾਂ ਲੱਗਾ ਤੁਹਾਨੂੰ ਸਫਾਈ ਕਰਕੇ ਅੱਜ?
ਨਹੀਂ, ਸਫਾਈ ਇੱਦਾਂ ਕੋਠੀ ਬੰਦ ਰਹਿੰਦੀ ਹੈ ਜੀ, ਇੱਥੇ ਆਪੇ ਹੀ ਕਰੀਦੀ ਹੈ ਸਫਾਈ ਜੀ।
ਹੂੰ
ਜਦੋਂ ਇਹ ਭਰਾ ਆ ਜਾਂਦੇ ਕਈ ਵਾਰ ਰਾਤ ਨੂੰ, ਆਪਾਂ ਵੀਡੀਓ 'ਚ ਨਹੀਂ ਚਲੋ ਦਿਖਾ ਲਈਦਾ, ਅੱਜ ਦੱਸੇ ਦਿੰਦਾ, ਸਵੇਰ ਨੂੰ ਸਾਰੇ ਜਾਲੇ ਲਾਉਣੇ ਆ।
ਪਰ ਅੱਜ ਵਾਲੀ ਜੇ ਤਾਂ ਵੀਡੀਓ ਤੁਹਾਡੀ ਬਣ ਗਈ ਹੈ ਨਾ ਸਫਾਈ ਕਰਦੇ ਦੀ।
ਕੋਈ ਚੱਕਰ ਨਹੀਂ, ਆਪਣਾ ਘਰ ਦਾ ਕੰਮ ਕਰਦੇ ਆ ਜੀ।
ਸਾਨੂੰ ਲੱਗਿਆ ਸ਼ਾਇਦ ਨਕਲਾਂ ਤੋਂ ਬਾਅਦ ਆਪੇ ਹੀ ਕਰਨਾ ਪੈਂਦਾ ਸਾਰਾ ਕੁਝ।
ਆਪੇ ਹੀ ਕਰਨਾ ਪੈਂਦਾ।
ਨਹੀਂ ਨਹੀਂ, ਉਹ ਕਰਨਾ ਹੀ ਆ ਜੀ, ਉਹ ਤਾਂ ਸਾਰਾ ਕੁਛ ਇੱਥੇ ਤਾਂ ਕਰਨਾ ਹੀ ਪੈਣਾ ਜੀ।
ਘਰ ਦੇ ਗੁੱਸੇ ਹੋਏ।
ਜੇ ਹੁਣ ਗੰਦ ਆਪਾਂ ਪਾਉਣਾ ਤਾਂ ਸਫਾਈ ਵੀ ਆਪਾਂ ਹੀ ਕਰਾਂਗੇ ਨਾ।
ਬਿਲਕੁਲ ਬਿਲਕੁਲ।
ਤੇ ਬਾਕੀ ਪਿੰਡ ਆ,
ਬੁੱਧੂ ਜੀ ਹੈਲਪ ਕਰਾਉਂਦੇ ਕਿ ਨਹੀਂ ਸਫਾਈ ਦੇ ਵਿੱਚ?
ਇਹ ਚੱਲ ਜਾਣਾ ਜੀ ਇਹਨੇ ਬਸ ਥੋੜਾ ਜਿਹਾ ਟਾਈਮ।
ਇਹ ਨਿਕਲ ਜਾਣਾ, ਇਹ ਇਕੱਲਾ ਖਾਣ ਵੇਲੇ ਆਉਂਦਾ ਹੁੰਦਾ ਜੀ। ਉਹ ਵੀ ਹੁਣ ਠਾਲ ਕੇ ਲਿਆਂਦਾ ਜੀ। ਕਿੰਨੇ ਵਜੇ? ਸੱਤ ਵਜੇ ਠਾਲਿਆ ਦੀਪੂ ਭਲਵਾਨ, ਕਿੰਨੇ ਵਜੇ ਠਾਲਿਆ?
ਸੱਤ ਵਜੇ ਮੈਂ ਸੱਤ ਵਜੇ
ਜਾਣੀ ਕਿ ਇਹਨੂੰ ਮੈਂ
ਹਾਂਜੀ, ਸੱਤ ਵਜੇ
ਸੱਤ ਵਜੇ ਕਰ।
ਇਹਨੂੰ ਦੋ ਵਜੇ ਦਾ ਫੋਨ ਲਾਉਂਦਾ, ਸੱਤ ਵਜੇ ਜਾ ਕੇ ਘਰੋਂ ਠਾਲ ਕੇ ਲਿਆਏ।
ਠਾਲਿਆ। ਕਿਆ ਬਾਤ ਹੈ। ਤੇ ਵੀਡੀਓ ਬਣਾਉਣ ਦੇ ਟਾਈਮ ਟਾਈਮ ਸਿਰ ਆ ਜਾਂਦੇ ਹੋ ਤੁਸੀਂ ਕਿ ਨਹੀਂ?
ਇੱਕ ਤਾਂ ਉਹ ਗਾਣਾ ਨਹੀਂ ਹੁੰਦਾ ਵੀ ਗਰੀਬੀ 'ਚ ਜੰਮੇ ਜ਼ਰੂਰ ਆ ਪਰ ਮਰਦੇ ਨਹੀਂ, ਉਹ ਸਾਲਾ ਇੱਧਰ ਉਲਟੇ ਜਾਣੇ ਕੇ ਢੁਕਦਾ ਜੀ।
ਮਰਦੇ ਨਹੀਂ।
ਇਹ ਕਹਿੰਦਾ ਜੇ ਜੰਮੇ ਉੱਥੇ ਤਾਂ ਮਰਨਾ ਵੀ ਉੱਥੇ ਹੀ ਆ, ਵੀ ਲੰਘ ਕੇ ਦਿਖਾ ਦੂੰ ਉਰੇ ਪਰੇ।
ਓਕੇ।
ਜਾਣੀ ਕਿ ਇਹਨੇ ਕਲਾਵਾ ਭਰਿਆ ਬੜੇ ਜ਼ੋਰ ਨਾਲ ਬਈ ਜਾਣ ਨਹੀਂ ਦੇਣਾ।
ਹੂੰ ਕਿਆ ਬਾਤ ਹੈ।
ਜਾਣੀ ਕਿ ਰਾਤ ਨੂੰ ਲੇਟ ਸੌਣਾ, ਇੱਕ ਦੋ ਤਿੰਨ ਵਜੇ ਤੱਕ, ਸਵੇਰ ਨੂੰ ਲੇਟ ਉੱਠਣਾ, ਖਾ ਕੇ ਫੇਰ ਸੌਂ ਲੈਣਾ।
ਇਹ ਤੋਂ ਇਲਾਵਾ ਹੋਰ ਕੰਮ ਕਾਰ ਕੀ ਕਰਦੇ ਹੋ?
ਕੁਛ ਨਹੀਂ ਮੈਮ,
ਵੀਡੀਓਜ਼ ਤੋਂ ਇਲਾਵਾ ਕੋਈ ਕੰਮ ਕਾਰ?
ਦੱਸ ਦੇ ਯਾਰ, ਕੰਮ ਕਰ ਦੱਸ ਦੇ।
ਕੁਛ ਨਹੀਂ ਮੈਮ, ਫ੍ਰੀ ਹਾਂ।
ਫ੍ਰੀ ਹੋ ਤੁਸੀਂ?
ਹਾਂਜੀ ਹਾਂਜੀ।
ਉਹ ਕਹਿੰਦੇ ਸਫਾਈ 'ਚ ਤਾਂ ਹੈਲਪ ਕਰਾਉਂਦੇ ਨਹੀਂ।
ਫੇਰ ਘਰੇ ਵੀ ਕੰਮ ਵਾਲੀ ਬੁੜੀ ਰੱਖੀ ਆ, ਨਹੀਂ ਤਾਂ ਬੰਦਾ ਘਰ ਦਾ ਤਾਂ ਕਰ ਹੀ ਸਕਦਾ।
ਕਿਆ ਬਾਤ ਹੈ।
ਜਾਂ ਬਾਕੀ ਚਲੋ ਇਹਦੀ ਮਾਤਾ ਵੀ ਮਿਹਨਤ ਕਰਦੀ, ਇਹਦਾ ਬ੍ਰਦਰ ਵੀ ਹੈ ਨਾ ਮਿਹਨਤੀ ਆ, ਜਾਣੀ ਕਿ ਬਾਈ ਇਕੱਲਾ ਹੀ ਢੀਠ ਆ ਜੀ।
ਇਹ ਤਾਂ ਹੈ।
ਹੋ ਗਈ।
ਅੱਛਾ, ਇਹ ਵੀਡੀਓਜ਼ ਜਿਹੜੇ ਹੈਗੇ ਆ ਤੁਸੀਂ ਅਹ, ਕਦੋਂ ਤੋਂ ਬਣਾਉਣੀਆਂ ਸ਼ੁਰੂ ਕੀਤੀਆਂ? ਕਦੋਂ ਤੋਂ ਤੁਸੀਂ ਸਾਰੇ ਜਾਣੇ ਇਕੱਠੇ ਹੈਗੇ ਹੋ?
ਨਹੀਂ ਪ੍ਰੋਪਰ ਜਿਹਦਾ ਸਨ, ਡੇਟ, ਟਾਈਮ ਸਾਰਾ ਕੁਝ
ਉਹ ਤੁਹਾਡੀ ਇੱਛਾ, ਜਿਹੜਾ ਮਰਜ਼ੀ ਤੁਸੀਂ ਦੱਸੋ।
ਮਹੀਨਾ ਕਿਹੜਾ ਜੀ?
ਨਹੀਂ, ਫੇਰ ਨਹੀਂ ਹੈਗਾ ਸਾਡੇ ਕੋਲ ਕੋਈ ਜਵਾਬ ਇਹਦਾ।
ਨਹੀਂ, ਬਿਲਕੁਲ ਐਗਜ਼ੈਕਟ ਨਾ ਦੱਸੋ, ਪਰ ਕਿੰਨੇ ਕੁ ਸਾਲ ਹੋ ਗਏ?
ਫੇਰ ਫੇਰ ਤੁਸੀਂ ਸਰਚ ਕਰਕੇ ਦੇਖ ਲਓ ਕਾਸੇ ਤੇ ਜੀ, ਸਾਨੂੰ ਤਾਂ ਪਤਾ ਨਹੀਂ।
ਵੈਸੇ ਹੀ ਪੁੱਛਿਆ ਜੀ ਕਿ ਕਿੰਨੇ ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਇਕੱਠਿਆਂ ਨੂੰ?
ਇਕੱਠਿਆਂ ਨੂੰ ਤਾਂ ਸਾਨੂੰ ਬਹੁਤ ਸਾਲ ਹੋ ਗਏ ਜੀ, ਮੇਰੇ ਹਿਸਾਬ ਨਾਲ ਵੀਡੀਓ ਕੋਈ ਪੰਜਾਂ ਕੁ ਸਾਲਾਂ, ਨਹੀਂ ਸੌਰੀ, ਦਿੱਲੀ ਦਿੱਲੀ ਧਰਨਾ ਲੱਗਾ ਸੀ ਜਦੋਂ
ਨਹੀਂ, ਪੰਜ ਛੇ ਸਾਲ।
ਹੂੰ
ਕਿਸਾਨਾਂ ਦਾ ਧਰਨਾ ਲੱਗਾ, ਉਦੋਂ ਬਾਅਦ ਚੱਲਿਆ ਕੰਮ ਜੀ। ਮੈਨੂੰ ਲੱਗਦਾ ਵੀਹ 'ਚ ਲੱਗਾ ਸੀ ਉਹ ਕੁਛ, ਵੀਹ ਜਾਂ ਇੱਕੀ ਦੇ ਵਿੱਚ ਲੱਗੇ ਸੀ।
ਹੂੰ ਅੱਛਾ, ਸੋਸ਼ਲ ਮੀਡੀਆ ਤੇ ਜਿੱਥੇ ਅ, ਫਾਇਦੇ ਨੇ, ਬੜੇ ਸਾਰੇ ਨੁਕਸਾਨ ਵੀ ਨੇ।
ਹਾਂਜੀ।
ਨੁਕਸਾਨ ਨੁਕਸਾਨ ਤਾਂ ਤੁਸੀਂ
ਬਾਕੀ ਪਹਿਲੀ ਪਹਿਲੀ ਵੀਡੀਓ ਵੀ ਪੁੱਛ ਲਓ ਤੁਸੀਂ ਚਾਹੇ ਕਿਹੜੀ ਪਾਈ ਸੀ।
ਹਾਂ ਦੱਸ ਦਿਓ ਕਿਹੜੀ ਪਾਈ ਸੀ ਵੀਡੀਓ ਪਹਿਲੀ?
ਗਾਮੇ ਭਾਜੀ ਦੀ ਪਾਈ ਸੀ, ਗੁੱਟ ਦਾ ਪੀਰ ਜਿਹਨੂੰ ਕਹਿੰਦੇ ਸੀ।
ਉਹ ਅੱਜ ਕੱਲ ਗਾਣੇ ਦੇ ਵਿੱਚ ਵੀ ਚੱਲ ਰਿਹਾ ਆ ਉਹ, ਪਰ ਉਹਨਾਂ ਨੇ ਉੱਥੇ ਆਵਾਜ਼ ਘੱਟ ਦਿੰਦੇ ਦੀ।
ਅੱਛਾ ਜੀ।
ਯਾਨੀ ਕਿ ਬਹੁਤ ਤਕੜਾ ਪਲੇਅਰ ਸੀਗਾ ਮੈਂ, ਇਹਦਾ ਗੁੱਟ ਫੜ ਲੈਂਦਾ ਸੀ, ਛੱਡਦਾ ਨਹੀਂ।
ਹੂੰ। ਚਲੋ ਬਹੁਤ ਵਧੀਆ, ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਤਾਂ ਬੜਾ ਵਧੀਆ ਲੱਗਦਾ ਪਿਆ। ਹੋਰ ਤੁਸੀਂ ਆਪ ਹੀ ਸੁਣਾ ਦਿਓ ਕੁਝ, ਮੈਨੂੰ ਲੱਗਦਾ ਮੇਰੇ ਕੋਲ ਤਾਂ ਗੱਲਾਂ ਖਤਮ ਹੋ ਗਈਆਂ।
ਪਰ ਮੇਰੇ ਹਿਸਾਬ ਦੇ ਨਾਲ ਜੀ ਗੱਲਾਂ ਤੋਂ ਬਗੈਰ ਵੀ ਤੁਹਾਨੂੰ ਤਾਂ ਬਹੁਤ ਵਧੀਆ ਲੱਗਦਾ ਹੋਣਾ, ਜਿਸ ਹਿਸਾਬ ਨਾਲ ਸਿਹਤ ਹੈ ਤੁਹਾਡੀ। ਜੇ ਬੰਦਾ ਕੋਈ ਤੰਗ ਪਰੇਸ਼ਾਨ ਹੈ, ਉਹ ਦਿਨੋਂ ਦਿਨ ਖਰਦਾ ਜਾਂਦਾ, ਜਿੱਦਾਂ ਗੋਭ ਦੀ ਸੁੰਡੀ ਪੱਤਾ ਲਪੇਟ।
ਤਾਂ ਬਿਲਕੁਲ।
ਤੁਸੀਂ ਤਾਂ ਤੁਹਾਡੀ ਸਿਹਤ ਤਾਂ ਇਦਾਂ ਲੱਗਦੀ ਜਿੱਦਾਂ ਅਠਾਸੀ ਬਾਈ ਝੋਨਾ ਮੱਛਰਿਆ ਹੁੰਦਾ।
ਤਾਂ ਵਧੀਆ ਨਾ ਜੀ, ਅਸੀਂ ਖਾਂਦੇ ਪੀਂਦੇ ਘਰਾਂ ਦੇ ਆ।
ਉਹ ਪਹਿਲੀ ਵਾਰੀ ਮੈਂ ਲਾਇਆ ਸਰਪੰਚ ਸਾਹਿਬ ਦੱਸੋ, ਬਾਕੀ ਇਹ ਖੇਤੀ ਬਾਰੇ ਸਾਨੂੰ ਪੁੱਛੋ।
ਹਾਂ ਬਿਲਕੁਲ, ਤੁਹਾਡੀ
ਖੇਤੀਬਾੜੀ ਆ ਉਹਦਾ
ਜਿੱਦਾਂ ਡਰੋਨ
ਖੇਤੀਬਾੜੀ ਵੀ ਕਿੱਦਾਂ ਸੀ?
ਕਮਾਦ ਬਹੁਤ ਲਾਇਆ
ਡਰੋਨ ਦੇ ਨਾਲ
ਉਹ ਜਿਹੜੀ ਤੁਸੀਂ ਡਰੋਨ ਦੇ ਨਾਲ ਸਪਰੇਅ ਕਰਾਈ ਸੀ, ਕਿੱਦਾਂ ਦਾ ਇਫੈਕਟ ਰਿਹਾ ਉਹਦਾ?
ਮੈਡਮ ਹੁਣੀ ਕਹਿੰਦੇ ਆਉਂਦਿਆਂ ਨੇ ਪੁੱਛਿਆ ਵੀ ਅਸੀਂ ਵੀਡੀਓ ਦੇਖੀ ਆ ਸਰਪੰਚ ਸਾਹਿਬ ਦੀ।
ਨਹੀਂ, ਬਹੁਤ ਵਧੀਆ ਰਿਹਾ ਮੈਡਮ ਜੀ ਰਿਜ਼ਲਟ ਉਹਦਾ।
ਦੱਸੋ ਸਰਪੰਚ ਸਾਹਿਬ।
ਪਹਿਲੀ ਵਾਰੀ ਕਰਾਈ ਆ, ਮਨ ਡਰਦਾ ਸੀਗਾ ਵੀ ਖਰਚਾ ਕਰਤਾ, ਪਰ ਰਿਜ਼ਲਟ ਬਹੁਤ ਵਧੀਆ।
ਹੂੰ। ਹੂੰ।
ਕੱਲ੍ਹ ਹੀ ਦੇਖ ਕੇ ਆਂਦੀ ਹੈ ਫਸਲ, ਬਹੁਤ ਵਧੀਆ ਰਿਜ਼ਲਟ ਵਾ।
ਹੂੰ।
ਗਾਹਾਂ ਵੀ ਕਰਾਵਾਂਗੇ, ਹੋਰ ਭਰਾਵਾਂ ਨੂੰ ਵੀ ਕਵਾਂਗੇ ਕਰਾਓ। ਹੁਣ ਕਮਾਦੀ 'ਚ ਹੋਰ ਤਾਂ ਕੋਈ ਰਿਜ਼ਲਟ ਹੈ ਹੀ ਨਹੀਂ ਸਪਰੇਅ ਕਰਾਉਣ ਦਾ, ਕਮਾਦੀ 'ਚ ਕਿਸੇ ਨੇ
ਸੂਟਡ ਬੂਟਡ ਹੋਏ ਫਿਰਦੇ ਆ।
ਹੂੰ।
ਵੜਨਾ ਵੀ ਹੈ ਨਹੀਂ, ਸਪਰੇਅ ਨਾ ਹੋਣੀ ਹੈ ਪ੍ਰੋਪਰ।
ਅੱਛਾ ਬਿਲਕੁਲ, ਅ, ਜੇਕਰ ਅਸੀਂ ਗੱਲ ਕਰੀਏ ਤਾਂ ਮੋਸਟਲੀ ਜਿਹੜੇ ਕਿਸਾਨ ਭਰਾ ਹੁੰਦੇ ਨੇ ਉਹ ਕੁੜਤਾ ਪਜਾਮਾ ਜਾਂ ਫਿਰ ਕੁਛ ਏਦਾਂ ਹੀ ਉਹਨਾਂ ਨੇ ਕੱਪੜੇ ਪਾਏ ਹੁੰਦੇ ਆ, ਤੇ ਤੁਸੀਂ ਤਾਂ ਬਿਲਕੁਲ ਸੂਟਡ ਬੂਟਡ ਕਿਸਾਨ ਹੋ ਹੈ।
ਮੈਡਮ ਸਾਰਾ ਕੁਝ ਟਾਈਮ ਦੇ ਹਿਸਾਬ ਚੱਲਣਾ ਪੈਂਦਾ, ਕੰਮ ਦੇ ਟਾਈਮ ਕੰਮ ਵਾਲੇ,
ਹੂੰ।
ਇਹ ਕੱਲ ਨੂੰ ਬਾਰਾਂ ਬਾਰਾਂ ਕੁ ਵਜੇ ਆ ਜਿਓ, ਪਛਾਣਨਾ ਹੀ ਨਹੀਂ ਤੁਸੀਂ ਕਹਿਣਾ।
ਜਦੋਂ ਭਰਾਵਾਂ ਨਾਲ ਬੈਠੇ ਆ ਭਰਾਵਾਂ ਨਾਲ। ਹਾਂ, ਪਛਾਣ ਨਹੀਂ ਹੋਣਾ ਮੈਂ।
ਮਨਜੀਤ ਜੀ ਤੇ ਬੁੱਧੂ ਦੀ ਚੱਪਲਾਂ ਨੇ।
ਨਹੀਂ, ਸ਼ਾਮ ਦੇ ਟਾਈਮ ਤਿਆਰ ਹੋ ਕੇ ਨਿਕਲਦੇ ਹੋ ਤੁਸੀਂ?
ਹਾਂਜੀ,
ਮੈਂ ਕਿਹਾ ਮਨਜੀਤ ਜੀ ਤੇ ਬੁੱਧੂ ਦੀ ਚੱਪਲਾਂ ਨੇ।
ਕੀ ਕਰੀਏ, ਇਹ ਨੰਗ ਬੰਦਿਆਂ ਦੀਆਂ ਨਿਸ਼ਾਨੀਆਂ ਹੁੰਦੀਆਂ।
ਹਾਂ ਬਿਲਕੁਲ।
ਇਹ ਤਾਂ ਪਾਈਆਂ, ਮੈਂ ਕਿਹਾ ਕੀ ਪਤਾ ਕੋਈ ਕਮੈਂਟ ਕਰ ਲਵੇ ਭਾਜੀ ਬੂਟ ਭੇਜ ਦਈਏ।
ਕਿਆ ਬਾਤ ਹੈ।
ਅੱਛਾ,
ਇਹ ਕਈ ਕੁਝ ਸੋਚਣਾ ਪੈਂਦਾ।
ਹਾਂ, ਤੇ ਜੇ ਕੋਈ ਭੇਜਣ ਦਾ ਇੱਛੁਕ ਹੋਵੇ?
ਬਾਕੀ ਮੈਡਮ ਇੱਕ ਚੀਜ਼ ਸੱਚ ਹੋਰ ਮੇਰੇ ਅੱਜ ਸਵੇਰ ਦੀ ਜਿੱਦਾਂ ਮਾਈਂਡ 'ਚ ਆਉਣ ਦਾ ਹੀ ਆ, ਆਪਣੇ ਉਹ ਕਿਹੜਾ ਇੱਕ ਸ਼੍ਰੇਸ ਖਾਲਸਾ ਕਿਹੜਾ
ਹੂੰ। ਹਾਂ, ਸੁਰੇਸ਼ ਖਾਲਸਾ, ਗੁਰੂ ਵਾਲਾ ਬਣੀਏ ਵੀਰ ਜੀ।
ਉਹ, ਚਲੋ ਹਾਂਜੀ ਹਾਂਜੀ, ਤੇ ਉਹ ਕੋਈ ਤੁਹਾਡੇ ਵਰਗਾ ਕੋਈ ਭੈਣ ਭਰਾ ਉੱਥੇ ਪਹੁੰਚਿਆ ਹੋਣਾ।
ਤੁਹਾਡੇ ਵਰਗਾ
ਨਹੀਂ, ਤੁਸੀਂ ਕਿੱਥੋਂ ਆਏ ਆ? ਜਗਾਂਡਾ ਤੋਂ?
ਨਹੀਂ, ਤੁਹਾਡੇ ਵਰਗਾ ਨਹੀਂ, ਤੁਹਾਡੇ ਵਰਗਾ ਦਾ ਕੀ ਮਤਲਬ?
ਤੁਸੀਂ ਵੀ ਇਸੇ ਦੁਨੀਆ 'ਚ ਆ ਜੀ। ਚਲੋ ਸਾਡੇ ਵਰਗਾ ਲਾ ਲਓ।
ਨਹੀਂ, ਸਾਡੇ ਵਰਗਾ ਭੈਣ
ਉਹਨੇ ਦੇਖੋ ਵਿਚਾਰੇ ਨੇ ਪੈਸੇ ਮੰਗ ਲਿਆ, ਕੋਈ ਗੁਨਾਹ ਨਹੀਂ ਕੀਤਾ, ਦਸ ਹਜ਼ਾਰ।
ਨਹੀਂ ਨਹੀਂ ਜਿਹਨੇ ਮੰਗੇ, ਜਿਹਨੇ ਅਹ, ਜਿਹਦੀ ਵੀ ਜਿਹਨੇ ਆਡੀਓ ਵਾਇਰਲ ਕੀਤੀ ਉਹਦੀ ਗੱਲ ਕਰਦੇ, ਜੇ ਤਾਂ ਸੁਰੇਸ਼ ਦੀ ਗੱਲ ਕਰ ਰਹੇ ਫੇਰ ਅਸੀਂ ਭਾਈ ਭੈਣ ਹੈਗੇ ਆ।
ਹਾਂਜੀ
ਜੇ ਮੰਗਣ ਵਾਲੇ ਦੀ ਗੱਲ ਕਰਦੇ ਫੇਰ ਅਸੀਂ ਭਾਈ ਭੈਣ ਨਹੀਂ ਹੈਗੇ।
ਹਾਂਜੀ, ਨਹੀਂ ਨਹੀਂ, ਮੇਰੀ ਗੱਲ ਤਾਂ ਸੁਣ ਲਓ।
ਨਹੀਂ ਹੈਗੇ।
ਪਰ ਇਦਾਂ ਉਹ ਬੰਦੇ ਨੇ ਚਲੋ ਮੰਗ ਲਿਆ ਨਾ ਦਸ ਹਜ਼ਾਰ ਰੁਪਇਆ, ਅਗਲੇ ਨੇ ਵੀ ਆਪਣੇ ਬੱਚੇ ਪਾਲਣੇ ਆ। ਪਰ ਉਹ ਬੰਦੇ ਨੂੰ ਮੈਂ ਇਹ ਪੁੱਛਣਾ ਚਾਹੁੰਦਾ ਆ ਵੀ ਇੱਕ ਨਾਰਮਲ ਬੰਦਾ ਜਿਹਦਾ ਕੋਈ ਫੋਲੋਵਰ ਵੀ ਹੈ ਨਹੀਂ, ਜਾਂ ਤਾਂ ਉਹਦੀ ਵੀ ਇੰਟਰਵਿਊ ਲੈ ਕੇ ਆ ਵੀ ਤੂੰ ਆ ਕਿਹੜੇ ਕੰਮ ਕਰਦਾ, ਕੀ ਕਰਦਾ, ਵੀ ਤੂੰ ਉੱਥੇ ਕੀ ਕਰਨ ਗਿਆ, ਇੱਕ ਫੇਮ ਲਈ ਗਿਆ। ਯਾਰ ਮੈਂ ਕਹਿੰਦਾ ਉਹ ਬੰਦਾ ਸਫਾਈਆਂ ਦਾ ਠੋਕ ਕੇ ਕਵੇ ਹਾਂ ਮੈਂ ਪੈਸੇ ਮੰਗੇ ਆ,
ਘਰ ਚਲਾਉਣਾ।
ਹੂੰ।
ਕੀ ਮਤਲਬ ਕੀ ਆ ਹਨਾ? ਨਾਰਮਲ ਬੰਦੇ ਨੂੰ ਤਾਂ ਕੋਈ ਜਾ ਕੇ ਪੁੱਛਦਾ ਨਹੀਂ, ਕੋਈ ਰੋਡ ਤੇ ਜਾਣਦਾ, ਕੋਈ ਆਮ ਬੰਦਾ ਕੋਈ ਜਾ ਕੇ ਉਹਨੂੰ ਪੁੱਛੇ ਵੀ ਤੇਰੀ ਕਿੱਦਾਂ ਦੀ ਲਾਈਫ ਚੱਲਦੀ, ਕੀ ਸਿਸਟਮ ਹੈ। ਹੁਣ ਤੁਸੀਂ ਸਾਡੇ ਤੱਕ ਆਏ, ਮਾਈਂਡ ਨਾ ਕਰਿਓ।
ਬਾਕੀ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਸਨੈਪਚੈਟ ਦੀ ਆਈਡੀ ਹੈਗੀ ਆ ਜੀ ਬੀ ਪਵਾਰ ਥ੍ਰੀ, ਤੇ ਇੰਸਟਾਗ੍ਰਾਮ ਦੀ ਹੈਗੀ ਆ ਪਵਾਰ ਡੋਟ ਸਿੰਘ, ਤੇ ਕਰ ਲਿਓ ਸਾਰੇ ਜਾਣੇ ਫੋਲੋ। ਫਿਰ ਜ਼ਿਆਦਾ ਵੀਡੀਓ ਆਪਾਂ ਉੱਤੇ ਹੀ ਪਾਈ ਦੀਆਂ, ਬਲੌਗ ਤਾਂ ਚਲੋ ਹਫਤੇ 'ਚ ਦੋ ਕੀ ਪਾਈਦੇ ਆ, ਤੇ ਕਰ ਲਿਓ ਬਾਕੀ ਅਕਾਊਂਟ ਵੀ ਫੋਲੋ। ਟਿਕਟੋਕ ਦੀ ਹੈਗੀ ਆ ਪਵਾਰ ਡੋਟ ਸਿੰਘ ਜੀ, ਕਰ ਲਿਓ ਸਰਚ ਤੇ ਕਰ ਲਿਓ ਫੋਲੋ ਹੁਣ ਆਪੇ।